ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ twelfth class ਸਟੂਡੈਂਟਸ ਦੇ ਲਈ ਅਖੌਤਾਂ ਲੈ ਕੇ ਆਏ ਹਾਂ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡੇ finalexam ਦੇ ਵਿੱਚ ਅਖੌਤਾਂ ਵਾਲੇ ਟੌਪਿਕ ਜਿਹੜੇ ਕਿ ਇਹ ਇਹਦੇ ਵਿੱਚੋਂ ਬਾਰਾਂ ਅੰਕਾਂ ਦੇ ਆਉਣੇ ਨੇ। ਤੁਹਾਨੂੰ ਪੰਜ ਅਖੌਤਾਂ ਆਉਣਗੀਆਂ, ਜਿਹਦੇ ਵਿੱਚ ਤੁਸੀਂ ਤਿੰਨ ਕਰਨੀਆਂ ਹੋਣਗੀਆਂ। ਹਰ ਅਖੌਤ ਤੁਹਾਡੀ ਟੂ ਮਾਰਕਸ ਦੀ ਆ। ਫਿਰ ਤੁਹਾਨੂੰ ਜਿਹੜੇ very short question answer objective type ਆਉਣੇ ਨੇ, ਉਹਨਾਂ ਟੂ ਟੂ ਮਾਰਕਸ ਵਾਲੇ, ਉਹਨਾਂ ਦੇ ਵਿੱਚੋਂ ਤਿੰਨ ਅਖੌਤਾਂ ਆਉਣਗੀਆਂ। ਅਖੌਤ ਇੱਕ ਕੋਈ ਵੀ ਪੂਰੀ ਕਰਨੀ, ਠੀਕ ਹੈ, ਅਤੇ ਇੱਕ ਅਖੌਤ ਦਾ ਅਰਥ ਪੁੱਛਿਆ ਜਾਊਗਾ ਵੀ ਇਹ ਕਿਸ ਸਥਿਤੀ ਨੂੰ ਪ੍ਰਗਟਾਉਂਦੀ ਹੈ, ਅਤੇ ਇੱਕ ਸਥਿਤੀ ਦੱਸ ਕੇ ਫਿਰ ਵੀ ਇਸ ਸਥਿਤੀ ਦੇ ਅਕੋਰਡਿੰਗ ਕਿਹੜੀ ਅਖੌਤ ਢੁਕਵੀਂ ਹੈ, ਐਵੇਂ ਆਉਣਾ, ਠੀਕ ਹੈ। ਸੋ ਇਹਦੇ ਲਈ ਤੁਹਾਨੂੰ ਅਖੌਤਾਂ ਵਾਲਾ ਟੌਪਿਕ ਕਰਨਾ ਬਹੁਤ ਜ਼ਰੂਰੀ ਹੈ। ਬਾਰਾਂ ਅੰਕਾਂ ਦਾ ਪੋਰਸ਼ਨ ਤੁਹਾਡਾ ਜਿਹੜੇ ਕਿ ਅਖੌਤਾਂ ਦੇ ਵਿੱਚ ਹੈ। ਹਾਂਜੀ, ਮੈਂ ਤੁਹਾਨੂੰ ਅਰਥ ਦੱਸ ਕੇ ਫਿਰ ਬਣਵਾਉਂਗੀ, ਠੀਕ ਹੈ, ਤਾਂ ਕਿ ਤੁਹਾਡੇ ਈਜ਼ੀਲੀ ਮਾਈਂਡ ਦੇ ਵਿੱਚ ਯਾਦ ਰਹਿਣ। ਉੱਠੇ ਤਾਂ ਊਠ ਨਹੀਂ ਰੇਤੇ ਦੀ ਮੁੱਠ। ਤਾਂ ਜਦੋਂ ਆਪਾਂ ਨੇ ਇਹ ਕਹਿਣਾ ਹੋਵੇ ਕਿ ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹ ਨਿਕੰਮਾ, ਨਿਗੂਣਾ, ਠੀਕ ਹੈ, ਤਾਂ ਉੱਥੇ ਆਪਾਂ ਜਿਹੜੇ ਕਿ ਇਹ ਅਖੌਤ ਵਰਤਾਂਗੇ, ਉੱਠੇ ਤਾਂ ਊਠ ਨਹੀਂ ਰੇਤੇ ਦੀ ਮੁੱਠ। ਜਿਵੇਂ ਮਨਵੀਰ ਤੂੰ ਦੁਪਹਿਰ ਤੱਕ ਸੁੱਤਾ ਹੀ ਨਾ ਰਿਹਾ ਕਰ, ਜਦੋਂ ਨੌਕਰੀ ਨਹੀਂ ਮਿਲਦੀ, ਵੀ ਜਦੋਂ ਤੱਕ ਜਿਹੜੇ ਕਿ ਨੌਕਰੀ ਨਹੀਂ ਮਿਲਦੀ ਉਦੋਂ ਤੱਕ ਤੈਨੂੰ ਆਪਣੇ ਮਾਤਾ ਪਿਤਾ ਦੇ ਕੰਮ ਦੇ ਵਿੱਚ ਜਿਹੜੇ ਕਿ ਹੱਥ ਵਟਾਉਣਾ ਚਾਹੀਦਾ, ਜਾਂ ਤੁਸੀਂ ਕਹਿ ਸਕਦੇ ਹੋ ਕਿ ਤੁਹਾਨੂੰ ਆਪਣੇ ਪਿਤਾ ਦੇ ਪਿਤਾ ਜੀ ਦੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਹੱਥ ਵਟਾਉਣਾ ਚਾਹੀਦਾ। ਵਿਹਲਾ ਅਤੇ ਆਲਸ ਬੰਦੇ ਨੂੰ ਨਿਕੰਮਾ ਕਰ ਦਿੰਦੀਆਂ ਨੇ, ਅਤੇ ਸਿਆਣਿਆਂ ਨੇ ਠੀਕ ਹੀ ਕਿਹਾ, ਉੱਠੇ ਤਾਂ ਊਠ ਨਹੀਂ ਰੇਤੇ ਦੀ ਮੁੱਠ, ਠੀਕ ਹੈ। ਤਾਂ ਮਨਵੀਰ ਦੇ ਮਾਤਾ ਜੀ ਨੇ ਉਹਨੂੰ ਇਹ ਉਸਨੂੰ ਸਮਝਾਉਂਦਿਆਂ ਕਿਹਾ। ਅੱਗੇ ਹੈ ਅਸ਼ਰਫੀਆਂ ਦੀ ਲੁੱਟ ਅਤੇ ਕੋਲਿਆਂ 'ਤੇ ਮੋਹਰਾਂ। ਤਾਂ ਇਹ ਜਦੋਂ ਕੀਮਤੀ ਚੀਜ਼ ਦੇ ਵੱਲ ਆਪਾਂ ਬੇਪਰਵਾਹੀ ਵਰਤੀ ਜਾਵੇ, ਬਟ ਜਿਹੜੀ ਨਿਗੂਣੀ ਚੀਜ਼ ਆ, ਪਰ ਨਿਗੂਣੀ ਚੀਜ਼ ਆ ਜਿਹੜੀ ਉਹਦੀ ਸੰਭਾਲ ਕੀਤੀ ਜਾਵੇ। ਮੈਂ ਅਰਥ ਸਟੂਡੈਂਟਸ ਤੁਹਾਨੂੰ ਬੋਲ ਰਹੀ ਹਾਂ, ਸੋ ਸਮਝਣ ਦੀ ਕੋਸ਼ਿਸ਼ ਕਰਨੀ, ਠੀਕ ਹੈ। ਤਾਂ ਇਹਦੇ ਵਿੱਚ ਵੀ ਸ਼ਰਨਜੀਤ ਜਿਹੜੇ ਕਿ ਆਪਣੇ ਨਕਲੀ ਗਹਿਣਿਆਂ ਨੂੰ ਡੱਬਿਆਂ ਦੇ ਵਿੱਚ ਸਾਂਭ ਸਾਂਭ ਕੇ ਰੱਖਦੀ ਆ, ਤਾਂ ਇੱਕ ਦਿਨ ਉਹ ਆਪਣੇ ਸੋਨੇ ਦੀ ਜਿਹੜੀ ਅੰਗੂਠੀ ਆ ਉਹ ਗੁਸਲਖਾਨੇ ਦੇ ਵਿੱਚ ਰੱਖ ਕੇ ਭੁੱਲ ਗਈ। ਤਾਂ ਇਹ ਦੇਖ ਕੇ ਉਸਦੀ ਮਾਂ ਨੇ ਕਿਹਾ ਕਿ ਨਕਲੀ ਗਹਿਣਾ ਤਾਂ ਤੂੰ ਬੜੇ ਸਾਂਭ ਸਾਂਭ ਕੇ ਰੱਖਦੀ ਹੈ, ਸੋਨੇ ਦੀ ਅੰਗੂਠੀ ਇੱਥੇ ਰੱਖੀ ਪਈ ਹੈ, ਤਾਂ ਤੇਰਾ ਤਾਂ ਉਹ ਹਾਲ ਹੈ ਆਖੇ ਅਸ਼ਰਫੀਆਂ ਦੀ ਲੁੱਟ ਕੋਲਿਆਂ 'ਤੇ ਮੋਹਰਾਂ। ਅੱਗੇ ਹੈ ਅੱਗੇ ਸੱਪ ਅਤੇ ਪਿੱਛੇ ਸ਼ੀਂਹ। ਤਾਂ ਥਰਡ ਅਖੌਤ, ਤਾਂ ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਜਦੋਂ ਆਦਮੀ ਡਰ ਦੇ ਕਾਰਨ ਨਾ ਤਾਂ ਅੱਗੇ ਜਾ ਸਕਦਾ ਤਾਂ ਨਾ ਪਿੱਛੇ ਜਾ ਸਕਦਾ। ਮਤਲਬ ਕਿ ਜਦੋਂ ਕੋਈ ਡਰ ਜਾਂ ਮੁਸੀਬਤ ਦੇ ਕਰਕੇ ਨਾ ਅੱਗੇ ਜਾ ਸਕੇ ਨਾ ਪਿੱਛੇ ਜਾ ਸਕੇ, ਤਾਂ ਆਪਾਂ ਅੱਗੇ ਸੱਪ ਦੇ ਪਿੱਛੇ ਸ਼ੀਂਹ। ਤਾਂ ਇਹਦੇ ਵਿੱਚ ਆ ਜਾਊਗਾ ਵੀ ਅਜੀਤ ਸਿੰਘ ਆਪਣੀ ਜ਼ਮੀਨ ਗਹਿਣੇ ਰੱਖ ਕੇ ਵਿਦੇਸ਼ ਚਲਾ ਗਿਆ, ਤਾਂ ਉੱਥੇ ਪਹੁੰਚ ਕੇ ਉਹਨੂੰ ਪਤਾ ਲੱਗਦਾ ਕਿ ਏਜੰਟ ਨੇ ਉਹਦੇ ਨਾਲ ਧੋਖਾ ਕੀਤਾ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨੂੰ ਵਿਦੇਸ਼ ਭੇਜਿਆ। ਤਾਂ ਉਹ ਨਾ ਤਾਂ ਹੁਣ ਵਿਦੇਸ਼ ਦੇ ਵਿੱਚ ਰਹਿ ਕੇ ਆਜ਼ਾਦੀ ਦੇ ਨਾਲ ਕੋਈ ਕੰਮ ਕਰ ਸਕਦਾ ਉੱਥੇ ਅਤੇ ਨਾ ਹੀ ਵਾਪਸ ਆ ਸਕਦਾ, ਠੀਕ ਹੈ। ਤਾਂ ਉਹਦੇ ਨਾਲ ਕਿਹੜੀ ਗੱਲ ਹੋ ਗਈ, ਅੱਗੇ ਸੱਪ ਅਤੇ ਪਿੱਛੇ ਸ਼ੀਂਹ। ਨੈਕਸਟ ਹੈ ਆਦਰ ਤੇਰੀ ਚਾਦਰ ਨੂੰ ਬਹਿਣਾ ਤੇਰੇ ਗਹਿਣੇ ਨੂੰ। ਤਾਂ ਜਦੋਂ ਦਾ ਹਰਜਿੰਦਰ ਸਿੰਘ ਪ੍ਰਧਾਨ ਬਣਿਆ, ਠੀਕ ਹੈ, ਪਹਿਲਾਂ ਇਹਦਾ ਅਰਥ ਆਦਰ ਤੇਰੇ ਚਾਦਰ ਨੂੰ ਬਹਿਣਾ ਤੇਰੇ ਗਹਿਣੇ ਨੂੰ। ਤਾਂ ਜਦੋਂ ਇਹ ਦੱਸਣਾ ਹੋਵੇ ਕਿ ਚੰਗੀ ਫੱਬਣੀ ਨੂੰ ਹੀ ਚੰਗਾ ਆਦਰ ਮਿਲਦਾ, ਮਤਲਬ ਕਿ ਜਿਵੇਂ ਦਾ ਫੱਬਣੀ ਹੋਊਗੀ ਉਵੇਂ ਦੇ ਉਹਨੂੰ ਰਿਸਪੈਕਟ ਮਿਲੂਗੀ, ਠੀਕ ਹੈ।
ਮਤਲਬ ਕਿ ਅਗਰ ਕੋਈ ਪਿੰਡ ਦੇ ਵਿੱਚ ਸਰਪੰਚ ਬਣ ਗਿਆ ਤਾਂ ਉਹਨੂੰ ਉਹ ਬੇਸ਼ੱਕ ਉਹ ਆਮ ਇਨਸਾਨ ਸੀ, ਕੋਈ ਪਹਿਲਾਂ ਉਹਨੂੰ ਨਹੀਂ ਬੁਲਾਉਂਦਾ ਸੀ, ਬਟ ਹੁਣ ਉਹ ਸਰਪੰਚ ਬਣ ਗਿਆ ਤਾਂ ਸਾਰੇ ਉਹਦੇ ਅੱਗੇ ਪਿੱਛੇ ਨੇ, ਠੀਕ ਹੈ। ਜਾਂ ਕੋਈ ਕਿਸੇ ਅਹੁਦੇ 'ਤੇ ਲੱਗ ਗਿਆ, ਪਹਿਲਾਂ ਉਹਨੂੰ ਕੁਛ ਕੋਈ ਨਹੀਂ ਪੁੱਛਦਾ ਸੀ, ਬਟ ਉਹਦੇ ਹੁਣ ਅਹੁਦੇ ਦੇ ਕਰਕੇ ਉਹਦੀ ਜਾਣ ਪਛਾਣ ਬਣ ਰਹੀ ਹੈ, ਤਾਂ ਤਾਂ ਇਹ ਅਖੌਤ ਵਰਤੀ ਜਾਊਗੀ। ਤਾਂ ਆਪਾਂ ਇਹਦੇ ਵਿੱਚ ਕਿਹਾ ਜਾਊਗਾ ਵੀ ਜਦੋਂ ਦਾ ਹਰਜਿੰਦਰ ਸਿੰਘ ਪ੍ਰਧਾਨ ਬਣਿਆ ਤਾਂ ਉਹਦੀ ਬੈਠਕ ਦੇ ਵਿੱਚ ਬੜੀ ਰੌਣਕ ਲੱਗੀ ਹੋਈ ਹੈ, ਠੀਕ ਹੈ। ਰੁਕੇ ਸੁਰੇਸ਼ ਨੇ ਕਿਹਾ, ਲੋਕ ਹਰਜਿੰਦਰ ਸਿੰਘ ਕਰਕੇ ਥੋੜ੍ਹਾ ਜਾਂਦੇ ਨੇ, ਉਹ ਤਾਂ ਉਹਦੀ ਪ੍ਰਧਾਨਗੀ ਕਰਕੇ ਜਾਂਦੇ, ਮਤਲਬ ਕਿ ਕਿਸੇ ਦੀ ਇੱਜ਼ਤ ਉਹਦੇ ਅਹੁਦੇ ਦੇ ਕਰਕੇ ਹੋਣੀ, ਠੀਕ ਹੈ। ਸਿਆਣੇ ਨੇ ਠੀਕ ਹੀ ਕਿਹਾ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ, ਰਾਜਵਿੰਦਰ ਨੇ ਉੱਤਰ ਦਿੱਤਾ। ਅੱਗੇ ਹੈ ਆਪੇ ਫਾਥੜੇ ਤੈਨੂੰ ਕੌਣ ਛੁਡਾਵੇ। ਜਦੋਂ ਕੋਈ ਬੰਦਾ ਜਾਣ ਬੁੱਝ ਕੇ ਮੁਸ਼ਕਲ ਜਾਂ ਮੁਸੀਬਤ ਨੂੰ ਆਪਣੇ ਗਲ ਦੇ ਨਾਲ ਲਾ ਲਵੇ, ਭਾਵ ਕਿ ਜਦੋਂ ਬੰਦਾ ਜਾਣ ਬੁੱਝ ਕੇ ਆਪਣੀ ਮੁਸੀਬਤ ਕਿਸੇ ਮੁਸੀਬਤ ਦੇ ਵਿੱਚ ਫਸ ਜਾਵੇ, ਠੀਕ ਹੈ। ਤਾਂ ਇਹਦੇ ਵਿੱਚ ਅਮਨ ਵੀ ਮਨਜੋਤ ਆਪਣੀ ਮਰਜ਼ੀ ਨਾਲ ਮਾਪਿਆਂ ਤੋਂ ਬਾਗੀ ਹੋ ਕੇ, ਵਿਦਰੋਹੀ ਹੋ ਕੇ ਜਿਹੜੀ ਕਿ ਉਹਨੇ ਅਦਾਲਤੀ ਵਿਆਹ ਕਰਵਾ ਲਿਆ ਅਤੇ ਜਦੋਂ ਉਹਨੂੰ ਉਸ ਨੂੰ ਦੱਸਿਆ ਗਿਆ ਸੀ ਕਿ ਮੁੰਡਾ ਸ਼ਰਾਬੀ ਅਤੇ ਅੜਬ ਸੁਭਾਅ ਦਾ। ਹੁਣ ਨਿੱਤ ਦੇ ਕਲੇਸ਼ ਤੋਂ ਦੁਖੀ ਹੋ ਕੇ ਇੱਕ ਦਿਨ ਉਹ ਆਪਣੀ ਮਾਂ ਕੋਲ ਆ ਕੇ ਰੋਣ ਲੱਗੀ, ਤਾਂ ਉਸਦੀ ਮਾਂ ਨੇ ਕਿਹਾ, ਇਸ ਦੇ ਵਿੱਚ ਅਸੀਂ ਕੀ ਕਰ ਸਕਦੇ, ਆਪੇ ਫਾਥੜੇ ਤੈਨੂੰ ਕੌਣ ਛੁਡਾਵੇ। ਮਤਲਬ ਕਿ ਤੈਨੇ ਖੁਦ ਜਦੋਂ ਜਦੋਂ ਜਾਣ ਬੁੱਝ ਕੇ ਮੁਸੀਬਤ ਨੂੰ ਆਪਣੇ ਜਿਹੜੇ ਕਿ ਗਲ ਲਾਇਆ ਜਾਵੇ ਤਾਂ। ਅੱਗੇ ਸਿਕਸਥ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਤਾਂ ਜਦੋਂ ਕੋਈ ਆਪਣੀ ਹੀ ਵਡਿਆਈ ਕਰੇ, ਜਦੋਂ ਕੋਈ ਆਪਣੀ ਹੀ ਵਡਿਆਈ ਕਰੇ ਤਾਂ ਅਖੌਤ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਤਾਂ ਇਹਦੇ ਵਿੱਚ ਰਾਮ ਚੰਦ ਸਾਰਾ ਦਿਨ ਜਿਹੜੇ ਕਿ, ਜਾਂ ਕਿਸੇ ਦਾ ਵੀ ਨਾਮ ਲੈ ਸਕਦੇ ਹੋ, ਸਾਰਾ ਦਿਨ ਆਪਣੇ ਕਾਰੋਬਾਰ ਦੀਆਂ, ਆਪਣੇ ਔਲਾਦ ਦੀਆਂ ਜਿਹੜੇ ਕਿ ਸਿਫਤਾਂ ਕਰਦਾ ਰਹਿੰਦਾ ਅਤੇ ਉਸ ਬਾਰੇ ਪਿੰਡ ਦੇ ਲੋਕ ਅਕਸਰ ਕਹਿੰਦੇ ਨੇ ਕਿ ਉਹਦੀ ਤਾਂ ਉਹ ਗੱਲ ਹੋਈ ਹੈ ਵੀ ਆਖੇ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਅੱਗੇ ਆਪੇ ਹੱਥੀਂ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਤਾਂ ਜਦੋਂ ਹੱਥੀਂ ਕੰਮ ਕਰਨ ਦੀ ਜਿਹੜੀ ਕਿ ਮਹਾਨਤਾ ਦੱਸਣੀ ਹੋਵੇ, ਵੀ ਆਪਣੇ ਹੱਥੀਂ ਜਿਹੜੇ ਕਿ ਕੰਮ ਕਰਨਾ ਦੀ ਆਪਾਂ ਨੇ ਕਿਸੇ ਨੂੰ ਨਸੀਹਤ ਦੇਣੀ ਹੋਵੇ ਜਾਂ ਮਹਾਨਤਾ ਦੱਸਣੀ ਹੋਵੇ। ਤਾਂ ਜਸਮੀਤ ਦੀ ਸਹੇਲੀ ਨੇ ਉਸ ਨੂੰ ਭਰੋਸਾ ਦਿੱਤਾ ਕਿ ਭੌਤਿਕ ਵਿਗਿਆਨ ਦੇ ਪ੍ਰੈਕਟੀਕਲ ਲਈ ਉਹ ਉਸ ਨੂੰ ਮਾਡਲ ਬਣਾ ਕੇ ਦੇਵੇਗੀ, ਪਰ ਜਦੋਂ ਪ੍ਰੈਕਟੀਕਲ ਵਿੱਚ ਇੱਕ ਦਿਨ ਰਹਿ ਗਿਆ ਤਾਂ ਉਹਦੀ ਸਹੇਲੀ ਨੇ ਜਵਾਬ ਦੇ ਦਿੱਤਾ। ਤਾਂ ਜਸਮੀਤ ਘਬਰਾ ਗਈ। ਤਾਂ ਉਹਦੀ ਮ ਦਾਦੀ ਨੇ ਦਾਦੀ ਜੀ ਨੇ ਕਿਹਾ, ਅਜੇ ਵੀ ਵਕਤ ਹੈ, ਤੂੰ ਮਾਡਲ ਜਿਹੜੇ ਕਿ ਤਿਆਰ ਖੁਦ ਕਰ ਲੈ, ਵੀ ਆਪਣਾ ਕੰਮ ਕਦੇ ਵੀ ਦੂਜਿਆਂ ਦੇ ਸਹਾਰੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਸਿਆਣਿਆਂ ਨੇ ਵੀ ਕਿਹਾ ਵੀ ਆਪਣੇ ਹੱਥੀਂ ਆਪਣਾ ਹੀ ਕਾਜ ਸਵਾਰੀਏ। ਅੱਗੇ ਹੈ ਆਰੀ ਨੂੰ ਨੰਬਰ ਅੱਠ, ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ। ਦੁਨੀਆ ਜਦੋਂ ਆਪਾਂ ਨੇ ਦੱਸਣਾ ਹੋਵੇ ਕਿ ਦੁਨੀਆ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਤਾਂ ਰਣਵੀਰ: ਮਾਤਾ ਜੀ, ਮੈਂ ਸੋਚਦਾ ਆਪਾਂ ਭੈਣਾਂ ਦਾ ਵਿਆਹ ਪੈਲਸ ਦੇ ਵਿੱਚ ਕਰੀਏ, ਨਹੀਂ ਤਾਂ ਲੋਕ ਐਵੇਂ ਗੱਲਾਂ ਕਰਨਗੇ। ਤਾਂ ਮਾਤਾ ਜੀ ਨੇ ਕਿਹਾ, ਨਾ ਪੁੱਤਰ, ਆਪਾਂ ਨੇ ਆਪਣੀ ਚਾਦਰ ਵੇਖਣੀ ਹੈ, ਘਰ ਦੇ ਵਿਹੜੇ ਵਿੱਚ ਹੀ ਟੈਂਟ ਲਾ ਕੇ ਵਿਆਹ ਕਰਾਂਗੇ। ਲੋਕਾਂ ਦਾ ਕੀ ਹੈ, ਜੇ ਬਹੁਤਾ ਖਰਚ ਕਰਕੇ ਕਰਜ਼ਾ ਚਾੜ੍ਹ ਲਿਆ ਤਾਂ ਲੋਕ ਫਿਰ ਵੀ ਗੱਲਾਂ ਕਰਨਗੇ। ਸਿਆਣੇ ਨੇ ਐਵੇਂ ਕਿ ਨਹੀਂ ਕਿਹਾ ਕਿ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ ਦੰਦੇ।
ਅੱਗੇ ਹੈ ਇੱਕ ਚੁੱਪ ਤੇ ਸੌ ਸੁੱਖ। ਤਾਂ ਜਦੋਂ ਝਗੜੇ ਦੇ ਵਿੱਚ ਪੈਣ ਦੇ ਨਾਲੋਂ ਜਿਹੜੇ ਕਿ ਚੁੱਪ ਰਹਿਣ ਦਾ ਫਾਇਦਾ ਦੱਸਣਾ ਹੋਵੇ, ਵੀ ਝਗੜੇ ਦੇ ਵਿੱਚ ਪੈਣ ਦੇ ਨਾਲੋਂ ਚੁੱਪ ਰਹਿਣ ਦਾ ਫਾਇਦਾ ਦੱਸਣਾ ਹੋਵੇ, ਤਾਂ ਇੱਕ ਚੁੱਪ ਤੇ ਸੌ ਸੁੱਖ। ਤਾਂ ਇਹਦੇ ਵਿੱਚ ਸਿਮਰ ਦੀ ਸਹੇਲੀ ਦਿਲਪ੍ਰੀਤ ਗੁੱਸੇ ਦੇ ਵਿੱਚ ਉਸਨੂੰ ਬਹੁਤ ਬੁਰਾ ਭਲਾ ਬੋਲ ਰਹੀ ਸੀ, ਬਟ ਪਰ ਸਿਮਰ ਚੁੱਪ ਰਹੀ। ਤਾਂ ਉਸਦੇ ਜਾਣ ਤੋਂ ਬਾਅਦ ਸਿਮਰ ਦੇ ਮਾਤਾ ਜੀ ਨੇ ਕਿਹਾ, ਸਿਮਰ, ਚੁੱਪ ਰਹਿ ਕੇ ਤੂੰ ਬਹੁਤ ਚੰਗਾ ਕੀਤਾ, ਆਪੇ ਅਖੇ ਇੱਕ ਚੁੱਪ ਤੇ ਸੌ ਸੁੱਖ। ਅੱਗੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤਾਂ ਇਹਦੇ ਵਿੱਚ ਆ ਮਤਲਬ ਕਿ ਸੱਚਾਈ ਦੇ ਰਾਹ ਉੱਤੇ ਤੁਰਨ ਵਾਲਿਆਂ ਵਾਲੇ ਦੁਨੀਆ ਦੇ ਵਿੱਚ ਵਡਿਆਈ ਪ੍ਰਾਪਤ ਕਰਦੇ ਨੇ, ਮਤਲਬ ਕਿ ਜਿਹੜੇ ਸੱਚਾਈ ਦੇ ਰਸਤੇ 'ਤੇ ਚੱਲਦੇ ਨੇ, ਦੁਨੀਆ ਦੇ ਵਿੱਚ ਉਹਨਾਂ ਦੀ ਵਡਿਆਈ ਹੁੰਦੀ ਆ। ਤਾਂ ਇਹਦੇ ਵਿੱਚ ਸਾਡੇ ਪਿੰਡ ਦੇ ਪੜ੍ਹੇ ਲਿਖੇ ਸੂਝਵਾਨ ਸਰਪੰਚ ਨੇ ਗਲੀਆਂ ਪੱਕੀਆਂ ਕਰਵਾ ਕੇ, ਗੰਦੇ ਪਾਣੀ ਦਾ ਨਿਕਾਸ ਦਾ ਯੋਗ ਪ੍ਰਬੰਧ ਕਰਕੇ ਪਿੰਡ ਦੀ ਕਾਇਆ ਕਲਪ, ਮਤਲਬ ਕਿ ਪਿੰਡ ਦਾ ਨਕਸ਼ਾ ਹੀ ਬਦਲਤਾ, ਠੀਕ ਹੈ। ਅਤੇ ਉਹ ਸਮੇਂ ਸਮੇਂ ਡਾਕਟਰੀ ਸਹਾਇਤਾ ਕੈਂਪ ਵੀ ਲਗਵਾਉਂਦਾ ਰਹਿੰਦਾ ਅਤੇ ਉਸਦੇ ਕੀਤੇ ਕੰਮਾਂ ਨੂੰ ਦੇਖ ਕੇ ਹਰ ਕੋਈ ਉਹਦੀ ਪ੍ਰਸ਼ੰਸਾ ਕਰਦਾ। ਠੀਕ ਹੀ ਕਿਹਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਗੇ ਹੈ ਸਵੈ ਭਰੋਸਾ ਵੱਡਾ ਤੋਸਾ। ਤਾਂ ਇਹਦੇ ਵਿੱਚ ਹੈ ਵੀ ਸਵੈ ਭਰੋਸੇ ਵਰਗੀ ਕੋਈ ਚੀਜ਼ ਨਹੀਂ, ਠੀਕ ਹੈ। ਜਦੋਂ ਆਪਾਂ ਨੇ ਇਹ ਦੱਸਣਾ ਹੋਵੇ ਵੀ ਸਵੈ ਭਰੋਸਾ, ਆਤਮ ਵਿਸ਼ਵਾਸ ਵਰਗੀ ਕੋਈ ਚੀਜ਼ ਨਹੀਂ। ਤਾਂ ਨਵਰੀਤ ਨੇ ਪੀ ਸੀ ਐਸ ਦੀ ਮੁੱਖ ਪ੍ਰੀਖਿਆ ਪਾਸ ਕਰ ਲਈ, ਪਰ ਇੰਟਰਵਿਊ 'ਤੇ ਜਾਣ ਸਮੇਂ ਥੋੜ੍ਹਾ ਘਬਰਾ ਰਹੀ ਸੀ। ਤਾਂ ਉਹਦੇ ਮਾਤਾ ਜੀ ਨੇ ਕਿਹਾ, ਉਸ ਨੂੰ ਕਿਹਾ, ਤੂੰ ਬਹੁਤ ਮਿਹਨਤ ਕੀਤੀ ਹੈ, ਤੇਰੀ ਇੰਟਰਵਿਊ ਵੀ ਵਧੀਆ ਹੋਵੇਗੀ, ਪਰ ਉੱਥੇ ਤੂੰ ਆਪਣਾ ਆਤਮ ਵਿਸ਼ਵਾਸ ਕਾਇਮ ਰੱਖੀ, ਕਿਉਂਕਿ ਸਿਆਣੇ ਨੇ ਕਿਹਾ ਸਵੈ ਭਰੋਸਾ ਵੱਡਾ ਤੋਸਾ। ਅੱਗੇ ਹੈ
ਨੈਕਸਟ ਹੈ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ। ਤਾਂ ਇਹਦੇ ਵਿੱਚ ਆ ਜਾਊਗਾ ਵੀ ਜਦੋਂ ਥੋੜ੍ਹਾ ਨੁਕਸਾਨ ਕਰਾ ਕੇ ਬਹੁਤਾ ਧਨ ਬਚਾਇਆ ਜਾ ਸਕੇ ਤਾਂ ਬਚਾ ਲੈਣਾ ਚਾਹੀਦਾ। ਤਾਂ ਇਹਦੇ ਵਿੱਚ ਆ ਜਾਊਗਾ ਕਿ ਪ੍ਰਤਾਪ ਸਿੰਘ ਨੰਬਰਦਾਰ ਦੀ ਕੁਛ ਜ਼ਮੀਨ ਸੀਲਿੰਗ ਦੇ ਵਿੱਚ ਆਉਣ ਕਰਕੇ ਉਹਦੇ ਪਾਸੋਂ ਖੁੱਸ ਰਹੀ ਸੀ, ਭਾਵ ਕਿ ਉਹਦੇ ਪਾਸੋਂ ਜਾ ਰਹੀ ਸੀ। ਤਾਂ ਉਹਨੇ ਇਹ ਸੋਚਦਿਆਂ ਕੁਛ ਜ਼ਮੀਨ ਸਕੂਲ ਨੂੰ ਦੇ ਦਿੱਤੀ ਕਿ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ। ਜਾਂ ਤੁਸੀਂ ਇਹਨੂੰ ਬਣਾ ਸਕਦੇ ਹੋ ਵੀ ਜਦੋਂ ਰਾਮ ਨੂੰ ਪਤਾ ਲੱਗਿਆ ਕਿ ਉਹਦੇ ਘਰ ਪਏ ਕਾਲੇ ਧਨ ਦਾ ਜਿਹੜੇ ਕਿ ਆਮਦਨ ਟੈਕਸ ਨੂੰ ਪਤਾ ਲੱਗ ਚੁੱਕਿਆ, ਤਾਂ ਉਹਨੇ ਫਟਾਫਟ ਕਾਲੇ ਧਨ ਨੂੰ ਜਿਹੜੇ ਕਿ ਆਮਦਨ ਟੈਕਸ ਵਿਭਾਗ ਦੇ ਨਿਯਮ ਅਨੁਸਾਰ ਜਿਹੜੇ ਕਿ ਸਾਰਾ ਟੈਕਸ ਦਾ ਜੁਰਮਾਨਾ ਭਰ ਦਿੱਤਾ। ਤਾਂ ਸਿਆਣੇ ਨੇ ਸੱਚ ਹੀ ਕਿਹਾ ਵੀ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ, ਠੀਕ ਹੈ। ਅੱਗੇ ਹੈ ਸੇਰ ਦੁੱਧ ਅਤੇ ਵੀਹ ਸੇਰ ਪਾਣੀ, ਘੁੰਮਰ ਘੁੰਮਰ ਫਿਰੇ ਮਧਾਣੀ। ਜਦੋਂ ਘਟੀਆ ਚੀਜ਼ ਦਾ ਮਾਣ ਬਹੁਤਾ ਕਰਨਾ, ਘਟੀਆ ਚੀਜ਼ ਹੋਵੇ ਤਾਂ ਉਹਦਾ ਮਾਣ ਬਹੁਤਾ ਚੀ ਬਹੁਤਾ ਕਰਿਆ ਜਾਵੇ, ਤਾਂ ਆਪਾਂ ਬੋਲਾਂਗੇ ਸੇਰ ਦੁੱਧ 'ਤੇ ਵੀਹ ਸੇਰ ਪਾਣੀ, ਘੁੰਮਰ ਘੁੰਮਰ ਮੀਰੇ ਫਿਰੇ ਮਧਾਣੀ। ਰਾਣੀ ਆਪਣੇ ਅਮੈਰੀਕਾ ਗਏ ਪੁੱਤਰ ਦੀਆਂ ਅਤੇ ਉਸਦੀ ਤਨਖਾਹ ਦੀਆਂ ਸਿਫਤਾਂ ਕਰਕੇ ਚਲੀ ਗਈ। ਤਾਂ ਉਸਦੀ ਗੁਆਂਢਣ ਦੂਜੀ ਗੁਆਂਢਣ ਨੂੰ ਕਹਿਣ ਲੱਗੀ ਕਿ ਲੈ ਦੇਖ, ਸੇਰ ਦੁੱਧ 'ਤੇ ਵੀਹ ਸੇਰ ਪਾਣੀ, ਘੁੰਮਰ ਘੁੰਮਰ ਫਿਰੇ ਮਧਾਣੀ, ਜਿਵੇਂ ਕਿਸੇ ਨੂੰ ਪਤਾ ਹੀ ਨਹੀਂ ਕਿ ਇਸ ਦਾ ਮੁੰਡਾ ਤਾਂ ਕਿ ਉੱਥੇ ਕਿਸੇ ਹੋਟਲ ਦੇ ਵਿੱਚ ਸਫਾਈ ਦਾ ਕੰਮ ਕਰਦਾ। ਨੈਕਸਟ ਹੈ ਹੱਥ ਨੂੰ ਹੱਥ ਧੋਂਦਾ ਹੈ। ਜਦੋਂ ਆਪਸੀ ਸਹਿਯੋਗ ਦੀ ਸਿੱਖਿਆ ਦੇਣੀ ਹੋਵੇ ਤਾਂ ਗਿਆਨੀ ਜੀ ਨੇ, ਭਾਵ ਕਿ ਭਾਈ ਜੀ ਨੇ ਆਨੰਦ ਕਾਰਜ ਸਮੇਂ ਨਵੀਂ ਵਿਆਹੀ ਜੋੜੀ ਨੂੰ ਸਿੱਖਿਆ ਦਿੰਦਿਆਂ ਕਿਹਾ ਕਿ ਬੱਚਿਓ, ਤੁਸੀਂ ਧਿਆਨ ਰੱਖਣਾ, ਪਤੀ ਪਤਨੀ ਵਿੱਚ ਕੋਈ ਵੀ ਦੁਖੀ ਹੋਵੇ ਤਾਂ ਇਕੱਲੇ ਇਕੱਲੇ ਖੁਸ਼ ਨਹੀਂ ਰਹਿ ਸਕੋਗੇ, ਠੀਕ ਹੈ। ਜੇ ਤੁਸੀਂ ਇੱਕ ਦੂਜੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋਗੇ ਤਾਂ ਹੀ ਖੁਸ਼ ਰਹਿ ਸਕੋਗੇ, ਖੁਸ਼ ਰਹੋਗੇ। ਤਾਂ ਇਹੀ ਜ਼ਿੰਦਗੀ ਦੀ ਅਸਲ ਸੱਚਾਈ ਹੈ ਕਿ ਹੱਥ ਨੂੰ ਹੱਥ ਧੋਂਦਾ ਹੈ। ਅੱਗੇ ਹੈ ਸੰਗ ਤਾਰੇ ਕੁਸੰਗ ਡੋਬੇ। ਜਦੋਂ ਇਹ ਅਖਾਣ ਉਦੋਂ ਵਰਤੀ ਜਾਂਦੀ ਜਦੋਂ ਬੁਰੀ ਸੰਗਤ ਦਾ ਅਸਰ ਦਰਸਾਉਣ ਲਈ ਦੱਸਣਾ ਹੋਵੇ, ਠੀਕ ਹੈ, ਵੀ ਜਦੋਂ ਬੁਰੀ ਸੰਗਤ ਆਪਣੇ ਅਸਰ ਦੱਸਣਾ ਹੋਵੇ। ਤਾਂ ਇਹਦੇ ਵਿੱਚ ਖੁਸ਼ਪ੍ਰੀਤ ਹਮੇਸ਼ਾ ਵਧੀਆ ਅੰਕ ਪ੍ਰਾਪਤ ਕਰਦਾ ਸੀ, ਪਰ ਗਿਆਰ੍ਹਵੀਂ ਸ਼੍ਰੇਣੀ ਦੇ ਵਿੱਚ ਉਹ ਮੁਸ਼ਕਲ ਨਾਲ ਪਾਸ ਹੋਇਆ। ਖੁਸ਼ਪ੍ਰੀਤ ਵਧੀਆ ਬੱਚਾ ਹੈ, ਪਰ ਉਸਦੇ ਮਾਪਿਆਂ ਨੂੰ ਨਤੀਜਾ ਦੱਸਦੇ ਹੋਏ ਅਧਿਆਪਕ ਨੇ ਕਿਹਾ ਕਿ ਇਸ ਸਾਲ ਉਸਦੀ ਸੰਗਤ ਚੰਗੀ ਨਹੀਂ ਸੀ, ਉਸ ਨੂੰ ਸਮਝਾਓ ਅਤੇ ਚੰਗੇ ਬੱਚਿਆਂ ਦੀ ਸੰਗਤ ਕਰਨ ਦੀ ਪ੍ਰੇਰਨਾ ਦਿਓ, ਕਿਉਂਕਿ ਸਿਆਣਿਆਂ ਦਾ ਕਥਨ ਹੈ, ਸੰਗ ਤਾਰੇ ਕੁਸੰਗ ਡੋਬੇ। ਅੱਗੇ, ਹੱਥਾਂ ਬਾਝ ਕਰਾਰਿਆ ਵੈਰੀ ਮਿੱਤ ਨਾ ਹੋਣ, ਤਾਂ ਦੁਸ਼ਮਣ ਸਖਤੀ ਨਾਲ ਹੀ ਕਾਬੂ ਆਉਂਦੇ ਨੇ। ਤਾਂ ਇਹਦੇ ਵਿੱਚ ਦੁਸ਼ਮਣ ਕਦੇ ਵੀ ਨਿਮਰਤਾ ਅਤੇ ਪਿਆਰ ਨਾਲ ਨਹੀਂ ਮੰਨਦੇ, ਉਹਨਾਂ ਨਾਲ ਤਕੜੇ ਹੋ ਕੇ ਟੱਕਰ ਲੈਣੀ ਪੈਂਦੀ ਹੈ, ਕਿਉਂਕਿ ਹੱਥਾਂ ਬਾਝ ਕਰਾਰਿਆ ਵੈਰੀ ਮਿੱਤ ਨਾ ਹੋਣ। ਅਤੇ ਤੁਹਾਨੂੰ ਪੂਰੀਆਂ ਕਰਨ ਦੇ ਵਿੱਚ ਸਤਰਾਂ ਐਵੇਂ ਆ ਸਕਦੇ ਨੇ ਵੀ ਹੱਥਾਂ ਬਾਝ ਕਰਾਰਿਆ ਡੈਸ਼ ਵੈਰੀ ਮਿੱਤ ਨਾ ਹੋਣ, ਠੀਕ ਹੈ। ਅੱਗੇ, ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਤਾਂ ਇਹਦੇ ਵਿੱਚ ਬਣ ਜੂਗਾ ਵੀ ਜਦੋਂ ਖਰਚਾ ਕੁਛ ਵੀ ਨਾ ਹੋਵੇ ਬਟ ਲਾਭ ਬਹੁਤ ਜ਼ਿਆਦਾ ਹੋਵੇ। ਤਾਂ ਬੱਚੋ, ਹਮੇਸ਼ਾ ਮਿੱਠਾ ਬੋਲੋ, ਕਿਉਂਕਿ ਇਸ ਨਾਲ ਤੁਹਾਡਾ ਕੁਛ ਘੱਟ ਨਹੀਂ ਜਾਂਦਾ, ਬਲਕਿ ਤੁਹਾਨੂੰ ਬਹੁਤ ਕੁਛ ਹਾਸਲ ਹੁੰਦਾ। ਮਿੱਠਾ ਬੋਲਣ ਦੀ ਤਾਂ ਉਹ ਗੱਲ ਇਹ ਗੱਲ ਹੈ ਕਿ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਪ੍ਰਿੰਸੀਪਲ ਸਾਹਿਬ ਨੇ ਸਵੇਰ ਦੀ ਸਭਾ ਦੇ ਵਿੱਚ ਭਾਸ਼ਣ ਦਿੰਦਿਆਂ ਵਿਦਿਆਰਥੀਆਂ ਨੂੰ ਸਮਝਾਇਆ। ਅੱਗੇ ਹੈ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ ਜਿਉਂ ਲੱਕੜੀ ਨੂੰ ਘੁਣ। ਤਾਂ ਅੱਗੇ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ ਜਿਉਂ ਲੱਕੜੀ ਨੂੰ ਘੁਣ। ਤਾਂ ਇਹਦੇ ਵਿੱਚ ਕੰਮ ਨੂੰ ਅੱਗੇ ਨਾ ਪਾਉਣ ਦੀ ਸਿੱਖਿਆ ਦੇਣ ਲਈ, ਜਦੋਂ ਆਪਾਂ ਨੇ ਕਿਸੇ ਨੂੰ ਇਹ ਸਿੱਖਿਆ ਦੇਣੀ ਕਿ ਕੰਮ ਨੂੰ ਅੱਗੇ ਨਹੀਂ ਪਾਉਣਾ ਚਾਹੀਦਾ, ਤਾਂ ਉਸ ਸਮੇਂ ਇਹ ਖਾ ਅਖਾਣ ਵਰਤੀ ਜਾਂਦੀ ਹੈ। ਤਾਂ ਇਹਦੇ ਵਿੱਚ ਜਦੋਂ ਕਰਮਜੋਤ ਦੂਜੇ ਦਿਨ ਵੀ ਸਕੂਲ ਦਾ ਕੰਮ ਨਾ ਕਰਕੇ ਲਿਆਈ ਅਤੇ ਕਹਿਣ ਲੱਗੀ, ਜੀ ਮੈਂ ਕੱਲ੍ਹ ਕਰਕੇ ਲਿਆਵਾਂਗੀ, ਤਾਂ ਅਧਿਆਪਕ ਨੇ ਨਸੀਹਤ ਦਿੰਦਿਆਂ ਹੋਇਆਂ, ਨਸੀਹਤ ਭਾਵ ਕਿ ਸ ਰਾਏ ਦਿੰਦਿਆਂ ਹੋਇਆਂ ਕਿਹਾ, ਠੀਕ ਹੈ, ਉਹਨੂੰ ਸੁਜੈਸ਼ਨ ਦਿੰਦਿਆਂ ਹੋਇਆਂ ਕਿਹਾ, ਨਸੀਹਤ ਹੋ ਗਈ, ਠੀਕ ਹੈ। ਅਤੇ ਸਮੇਂ ਸਿਰ ਕੰਮ ਕਰਨ ਦੀ ਆਦਤ ਪਾਓ, ਅੱਜ ਦਾ ਕੰਮ ਕਦੇ ਵੀ ਕੱਲ੍ਹ 'ਤੇ ਨਾ ਛੱਡੋ। ਸਿਆਣਿਆਂ ਦਾ ਕਥਨ ਹੈ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ ਜਿਉਂ ਲੱਕੜੀ ਨੂੰ ਘੁਣ। ਨਸੀਹਤ ਨੂੰ ਤੁਸੀਂ ਐਵੇਂ ਕਹਿ ਸਕਦੇ ਕਿ ਸਮਝਾਉਂਦਿਆਂ, ਠੀਕ ਹੈ। ਅੱਗੇ ਹੈ ਨਾਈਨਟੀਨ ਨੰਬਰ 'ਤੇ, ਉੱਨੀਵੇਂ ਨੰਬਰ 'ਤੇ, ਕੁੱਤਾ ਭੌਂਕੇ ਬੱਦਲ ਗੱਜੇ, ਨਾ ਉਹ ਵੱਢੇ ਨਾ ਉਹ ਵੱਸੇ। ਤਾਂ ਇਹਦੇ ਵਿੱਚ ਹੈ, ਇਹ ਅਖਾਣ ਬਹੁਤਾ ਰੌਲਾ ਪਾਉਣ ਵਾਲਿਆਂ ਅਤੇ ਕੰਮ ਕੁਛ ਵੀ ਨਾ ਕਰਨ ਵਾਲਿਆਂ ਲਈ ਵਰਤੀ ਜਾਂਦੀ ਹੈ, ਵੀ ਜਦੋਂ ਰੌਲਾ ਬਹੁਤਾ ਪਾਇਆ ਜਾਵੇ ਪਰ ਕੱਛ ਕੰਮ ਜਿਹੜੇ ਕਿ ਕੁਛ ਵੀ ਨਾ ਕੀਤਾ ਜਾਵੇ, ਕੁਝ ਵੀ ਨਾ ਕੀਤਾ ਜਾਵੇ, ਤਾਂ ਇਹ ਵਰਤੀ ਜਾਂਦੀ ਹੈ ਅਖਾਣ। ਤਾਂ ਇਹਦੇ ਵਿੱਚ ਤਾਂ ਅਧਿਕਾਰੀ ਤਾਂ ਬਹੁਤ ਰੌਲਾ ਪਾਉਂਦੇ ਨੇ, ਕਾਲੇ ਧੰਦੇ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਨਗੇ, ਪਰ ਅਸਲ ਦੇ ਵਿੱਚ ਉਹ ਕਰਦੇ ਕੁਛ ਵੀ ਨਹੀਂ, ਠੀਕ ਹੈ, ਮਤਲਬ ਕਿ ਕੁਝ ਵੀ ਨਹੀਂ ਕਰਦੇ। ਕਹਿੰਦੇ ਬਹੁਤ ਨੇ ਕਿ ਕਾਲੇ ਧੰਦੇ ਕਰਨ ਵਾਲਿਆਂ ਦੇ ਵਿਰੁੱਧ ਕਾ ਕਾਰਵਾਈ ਕਰਨਗੇ, ਤਾਂ ਉਹਨਾਂ ਦਾ ਤਾਂ ਉਹ ਹਾਲ ਹੈ ਕਿ ਕੁੱਤਾ ਭੌਂਕੇ ਬੱਦਲ ਗੱਜੇ, ਨਾ ਉਹ ਵੱਢੇ ਨਾ ਉਹ ਵੱਸੇ, ਚੋਣਾਂ ਵੇਲੇ ਵਿਰੋਧੀ ਧਿਰ ਦੇ ਨੇਤਾ ਨੇ ਭਾਸ਼ਣ ਦੇ ਵਿੱਚ ਕਿਹਾ। ਅੱਗੇ ਹੈ, ਇਹਦੇ ਵਿੱਚ ਨੈਕਸਟ ਟਵੰਟੀ, ਕੋਹ ਨਾ ਚੱਲੀ ਬਾਬਾ ਤਿਹਾਈ, ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਣਾ। ਤਾਂ ਮਨਜੋਤ, ਤੂੰ ਤਾਂ ਕਹਿ ਰਹੀ ਸੀ ਕਿ ਅੱਜ ਪੰਜਾਬੀ ਵਿਸ਼ੇ ਦੇ ਸਾਰੇ ਪਾਠ ਕਰਮ ਦੀ ਦੁਹਰਾਈ ਕਰਨੀ ਆ, ਪਰ ਤੂੰ ਤਾਂ ਦੋ ਪਾਠ ਪੜ੍ਹ ਕੇ ਹੀ ਆਰਾਮ ਕਰਨ ਲੱਗ ਪਈ, ਤੇਰਾ ਤਾਂ ਉਹ ਹਾਲ ਹੈ ਆਖੇ ਕੋਹ ਨਾ ਚੱਲੀ ਬਾਬਾ ਤਿਹਾਈ, ਮਨਜੋਤ ਦੇ ਮਾਤਾ ਨੇ ਮਾਤਾ ਜੀ ਨੇ ਕਿਹਾ। ਅੱਗੇ ਹੈ ਟਵੰਟੀ ਵਨ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੈ। ਤਾਂ ਜਦੋਂ ਆਪਾਂ ਨੇ ਇਹ ਦੱਸਣਾ ਹੋਵੇ ਕਿ ਜਿਹੋ ਜਿਹੀ ਸੰਗਤ ਕਰਾਂਗੇ ਉਹੋ ਜਿਹੇ ਬਣ ਜਾਈਦਾ। ਤਾਂ ਗੁਰਜੀਤ ਦੀ ਮਾਸੀ ਨਵੇਂ ਫੈਸ਼ਨ ਦੇ ਕੱਪੜੇ ਪਹਿਨ ਕੇ ਖੜ੍ਹੀ ਗੁਰਜੀਤ ਵੱਲ ਵੇਖ ਕੇ ਬੋਲੀ, ਗੁਰਜੀਤ, ਪਹਿਲਾਂ ਤਾਂ ਤੂੰ ਬਹੁਤ ਸਾਦੀ ਸਾ ਸਿੱਧੀ ਸਾਦੀ ਸੀ, ਪਰ ਯੂਨੀਵਰਸਿਟੀ ਵਿੱਚ ਜਾ ਕੇ ਹੋਰਨਾਂ ਕੁੜੀਆਂ ਦੀ ਰੀਸੋ ਰੀਸ ਬਹੁਤ ਫੈਸ਼ਨ ਕਰਨ ਲੱਗ ਪਈ ਆਂ। ਭੈਣ ਜੀ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੈ, ਨੇੜੇ ਬੈਠੀ ਗੁਰਜੀਤ ਦੀ ਮਾਂ ਨੇ ਕਿਹਾ। ਅੱਗੇ ਹੈ ਟਵੰਟੀ ਟੂ, ਖਿੱਦੋ ਫਰੋਲਿਆਂ ਲੀਰਾਂ ਹੀ ਨਿਕਲਣਗੀਆਂ। ਜਦੋਂ ਪੁਰਾਣੀਆਂ ਗੱਲਾਂ ਕਰਨ ਦਾ ਨੁਕਸਾਨ ਹੀ ਹੁੰਦਾ, ਇਹ ਦੱਸਣਾ ਹੋਵੇ। ਤਾਂ ਦੋਹਾਂ ਭਰਾਵਾਂ ਦੇ ਵਿੱਚ ਜ਼ਮੀਨ ਦੇ ਝਗੜੇ ਨੂੰ ਨਿਪਟਾਉਣ ਤੋਂ ਬਾਅਦ ਸਰਪੰਚ ਨੇ ਕਿਹਾ, ਆਪਸੀ ਸਹਿਮਤੀ ਨਾਲ ਮਸਲੇ ਆਪਸੀ ਸਹਿਮਤੀ ਨਾਲ ਜਿਹੜੇ ਕਿ ਝਗੜੇ ਸੁਲਝਾਉਣ ਸੁਲਝਾਉਣੇ ਠੀਕ ਰਹਿੰਦੇ ਨੇ। ਇੱਕ ਦੂਜੇ ਦੀਆਂ ਗਲਤੀਆਂ ਨੂੰ ਜਿਹੜੇ ਕਿ ਇੱਕ ਦੂਜੇ ਦੀਆਂ ਗਲਤੀਆਂ ਨੂੰ ਭਾਵ ਕਿ ਅੱਗੇ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਤੁਹਾਨੂੰ ਪਤਾ ਹੀ ਹੈ, ਖਿੱਦੋ ਫਰੋਲਿਆਂ ਲੀਰਾਂ ਹੀ ਨਿਕਲਣਗੀਆਂ, ਠੀਕ ਹੈ। ਮੈਂ ਅਰਥ ਤੁਹਾਨੂੰ ਨਾਲ ਤਾਂ ਦੱਸ ਰਹੀ ਤਾਂ ਕਿ ਕਿਉਂਕਿ ਕਈ ਵਾਰ ਐਗਜ਼ਾਮ 'ਚ ਜਿਹੜੇ ਸ਼ੋਰਟ ਕੁਐਸਚਨਸ ਨੇ, ਉਹਨਾਂ ਵਿੱਚ ਇਹ ਪੁੱਛਿਆ ਜਾਂਦਾ ਕਿ ਇਹਦੀ ਸਥਿਤੀ ਦੇ ਅਕੋਰਡਿੰਗ ਦੱਸੋ ਕਿਹੜੀ ਅਖਾਉਤ ਢੁਕਵੀਂ ਹੈ ਜਾਂ ਇਹ ਕਦੋਂ ਢੁਕਵੀਂ ਹੈ, ਐਵੇਂ, ਠੀਕ ਹੈ। ਅੱਗੇ ਘਰ ਦਾ ਸੜਿਆ ਵਣ ਗਿਆ, ਵਣ ਨੂੰ ਲੱਗੀ ਅੱਗ। ਜਦੋਂ ਕੋਈ ਕੋਈ ਇੱਕ ਥਾਂ ਦੀ ਤੰਗੀ ਤੋਂ ਬਚਣ ਲਈ ਹੋਰ ਥਾਂ 'ਤੇ ਜਾਵੇ ਅਤੇ ਅੱਗੇ ਉਸਨੂੰ ਉੱਥੇ ਵੀ ਮੁਸੀਬਤ ਘੇਰ ਲਵੇ, ਠੀਕ ਹੈ, ਤਾਂ ਇਹ ਅਖੌਤ ਵਰਤੀ ਜਾਊਗੀ। ਤਾਂ ਪਿੰਡ ਵਿੱਚ ਮਜ਼ਦੂਰੀ ਨਾਲ ਗੁਜ਼ਾਰਾ ਕਰਨ ਦੀ ਔਖਾਈ ਕਰਕੇ ਸੁੰਦਰ ਸਿੰਘ ਸ਼ਹਿਰ ਚਲਾ ਗਿਆ, ਪਰ ਸ਼ਹਿਰ ਸ਼ਹਿਰ ਦੇ ਖਰਚਿਆਂ ਕਾਰਨ ਉਹ ਹੋਰ ਵੀ ਦੁਖੀ ਹੋ ਗਿਆ। ਉਸ ਨਾਲ ਤਾਂ ਉਹ ਗੱਲ ਹੋ ਗਈ, ਘਰ ਦਾ ਸੜਿਆ ਵਣ ਗਿਆ, ਵਣ ਨੂੰ ਲੱਗੀ ਅੱਗ, ਠੀਕ ਹੈ। ਨੈਕਸਟ ਹੈ ਠੁੱਠਾ ਭੰਨ ਕੇ ਛੰਨਾ ਮਿਲਿਆ। ਤਾਂ ਇਹਦੇ ਵਿੱਚ ਆ ਜਾਊਗਾ ਠੁੱਠਾ ਭੰਨ ਕੇ ਛੰਨਾ ਮਿਲਿਆ, ਭਾਵ ਕਿ ਜਦੋਂ ਮਾੜੀ ਚੀਜ਼ ਦੇ ਹੱਥੋਂ ਨਿਕਲ ਜਾਣ 'ਤੇ ਚੰਗੀ ਚੀਜ਼ ਦਾ ਮਿਲਣਾ। ਤਾਂ ਜੋਗਿੰਦਰ ਦੀ ਪਤਨੀ ਗੁ ਗੁਰਮੀਤ ਦੀ ਗੰਭੀਰ ਰੋ ਰੋਗ ਦੇ ਨਾਲ ਮੌਤ ਹੋ ਗਈ। ਤਾਂ ਗੁਰਮੀਤ ਦੇ ਮਾਪਿਆਂ ਨੇ ਉਸਦੇ ਛੋਟੇ ਬੱਚਿਆਂ ਦਾ ਹਿੱਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਛੋਟੀ ਧੀ ਰੱਖ ਕੇ ਜਿਹੜੇ ਕਿ ਆਪਣੀ ਛੋਟੀ ਧੀ ਮਨਜੀਤ ਦਾ ਜੋਗਿੰਦਰ ਦੇ ਨਾਲ ਵਿਆਹ ਕਰਤਾ। ਤਾਂ ਮਨਜੀਤ ਗੁਰਮੀਤ ਨਾਲੋਂ ਵੱਧ ਪੜ੍ਹੀ ਲਿਖੀ ਸੀ, ਨੌਕਰੀ ਵੀ ਕਰਦੀ ਹੈ। ਇਸ ਲਈ ਲੋਕ ਅਕਸਰ ਜੋਗਿੰਦਰ ਨੂੰ ਕਹਿੰਦੇ ਨੇ ਕਿ ਤੈਨੂੰ ਤਾਂ ਠੁੱਠਾ ਭੰਨ ਕੇ ਛੰਨਾ ਮਿਲਿਆ। ਜਾਂ ਇਹਦੇ ਵਿੱਚ ਬਲਕਾਰ ਨੂੰ ਬਹੁਤ ਖੱਜਲ ਖੁਆਰੀ ਤੋਂ ਬਾਅਦ ਕੱਚੀ ਨੌਕਰੀ ਮਿਲੀ, ਉਹ ਵੀ ਇੱਕ ਸਾਲ ਲਈ। ਇਸ ਲਈ ਨੌਕਰੀ ਤੋਂ ਹਟਣ ਤੋਂ ਬਾਅਦ ਉਹਨੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਰੈਡੀਮੇਡ ਕੱਪੜਿਆਂ ਦੀ ਛੋਟੀ ਜਿਹੀ ਦੁਕਾਨ ਖੋਲ੍ਹੀ। ਹੁਣ ਉਹਦੀ ਦੁਕਾਨ ਬਹੁਤ ਚੱਲ ਰਹੀ ਹੈ। ਤਾਂ ਹੁਣ ਉਹ ਸ਼ਹਿਰ ਦੇ ਵਿੱਚ ਰੈਡੀਮੇਡ ਕੱਪੜਿਆਂ ਦਾ ਵੱਡਾ ਸ਼ੋਅਰੂਮ ਦਾ ਮਾਲਕ ਬਣ ਗਿਆ, ਠੀਕ ਹੈ, ਮਾਲਕ ਹੈ। ਅਤੇ ਆਪਣੀ ਜ਼ਿੰਦਗੀ ਵਿੱਚ ਆਈ ਇਸ ਤਬਦੀਲੀ ਕਰਕੇ ਉਹ ਅਕਸਰ ਕਹਿੰਦਾ ਕਿ ਮੈਨੂੰ ਤਾਂ ਠੂਠਾ ਭੰਨ ਕੇ ਛੰਨਾ ਮਿਲਿਆ। ਅੱਗੇ ਹੈ ਡਾਢੇ ਨਾਲ ਪਿਆਲੀ, ਨਾ ਉਹ ਮੰਗੇ ਹਿੱਸਾ, ਉਹ ਕੱਢੇ ਗਾਲੀ। ਤਾਂ ਇਹ ਅਖਾਣ ਦੱਸਣ ਲਈ ਵਰਤੀ ਜਾਂਦੀ ਹੈ ਜਦੋਂ ਵੀ ਜਿਹੜੇ ਕਿ ਜ਼ੋਰਾਵਰ ਦੇ ਨਾਲ ਮਾੜੇ ਦੀ ਚਾਲ ਨਹੀਂ ਚੱਲਦੀ, ਠੀਕ ਹੈ, ਭਾਵ ਕਿ ਤਾਕਤਵਰ ਦੇ ਨਾਲ ਆ ਜਿਹੜੇ ਕਿ ਕਿਸੇ ਮਾੜੇ ਦੀ ਚਾਲ ਨਹੀਂ ਚੱਲਦੀ, ਠੀਕ ਹੈ। ਤਾਂ ਸੋਹਣ ਕਰਮਚੰਦ ਨਾਲ ਸਾਂਝਾ ਕੰਮ ਸ਼ੁਰੂ ਕਰਨਾ ਚਾਹੁੰਦਾ ਸੀ, ਤਾਂ ਉਸਦੇ ਪਿਤਾ ਜੀ ਨੇ ਉਸਨੂੰ ਸਮਝਾਉਂਦਿਆਂ ਕਿਹਾ ਕਿ ਆਪਣੇ ਤੋਂ ਤਾਕਤਵਰ ਬੰਦੇ ਨਾਲ ਸਾਂਝਾ ਕੰਮ ਕਰ ਸਾਂਝਾ ਕੰਮ ਬਹੁਤ ਸੋਚ ਸਮਝ ਕੇ ਸ਼ੁਰੂ ਕਰਨਾ ਚਾਹੀਦਾ। ਭਾਈਵਾਲੀ ਆਪਣੇ ਬਰਾਬਰ ਦੇ ਨਾਲ ਹੀ ਚੱਲ ਸਕਦੀ ਹੁੰਦੀ ਹੈ, ਠੀਕ ਹੈ। ਤਾਂ ਕਰਮਚੰਦ ਵਰਗੇ ਸਖਤ ਸੁਭਾਅ ਵਾਲੇ ਨਾਲ ਤੇਰੀ ਭਾਈਵਾਲੀ ਨਹੀਂ ਚੱਲਣੀ, ਨਹੀਂ ਨਿਭਣੀ। ਸਿਆਣੇ ਨੇ ਠੀਕ ਹੀ ਕਿਹਾ, ਡਾਢੇ ਨਾਲ ਪਿਆਲੀ ਉਹ ਮੰਗੇ ਹਿੱਸਾ, ਉਹ ਕੱਢੇ ਗਾਲੀ। ਅੱਗੇ ਹੈ ਢਿੱਡ ਭਰਿਆ ਅਤੇ ਕੰਮ ਸਰਿਆ। ਜਦੋਂ ਕੋਈ ਮਤਲਬ ਕੱਢਣ ਮਗਰੋਂ ਮੂੰਹ ਨਾ ਦਿਖਾਵੇ ਤਾਂ ਇਹ ਅਖਾਣ ਵਰਤੀ ਜਾਂਦੀ ਆ। ਤਾਂ ਅਮਰ ਸਿੰਘ ਨੂੰ ਜਦੋਂ ਵਾਹੀ ਗਈ ਟਰੈਕਟਰ ਵਾਹੀ ਲਈ ਟਰੈਕਟਰ ਚਾਹੀਦਾ ਸੀ, ਉਦੋਂ ਸਵੇਰ ਸ਼ਾਮ ਸਾਡੇ ਘਰ ਪੁ ਪੁੱਛਣ ਆਉਂਦਾ ਸੀ ਕਿ ਟਰੈਕਟਰ ਵਿਹਲਾ ਹੋਇਆ ਕਿ ਨਹੀਂ। ਅਤੇ ਚਾਰ ਦਿਨ ਟਰੈਕਟਰ ਨਾਲ ਵਾਹੀ ਕਰਨ ਉਪਰੰਤ ਆਪਣੇ ਹੱਥ ਨੌਕਰ ਦੇ ਹੱਥ ਉਸਨੇ ਟਰੈਕਟਰ ਫਿਰ ਵਾਪਸ ਭੇਜਤਾ। ਤਾਂ ਉਹਦਾ ਤਾਂ ਉਹ ਹਾਲ ਹੋਇਆ ਕਿ ਢਿੱਡ ਭਰਿਆ ਕੰਮ ਸਰਿਆ, ਹੁਣ ਉਹ ਧੰਨਵਾਦ ਕਰਨ ਵੀ ਨਹੀਂ ਆ ਸਕਿਆ। ਅੱਗੇ ਹੈ ਤੌੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ। ਤਾਂ ਇਹਦੇ ਵਿੱਚ ਇਹ ਜਦੋਂ ਇਹ ਦੱਸਣਾ ਹੋਵੇ ਕਿ ਕੋਈ ਵੀ ਨਿਤਾਣਾ ਬੰਦਾ ਜੇ ਗੁੱਸਾ ਕਰੇਗਾ ਤਾਂ ਆਪਣਾ ਹੀ ਲਹੂ ਸਾੜੇਗਾ, ਠੀਕ ਹੈ, ਕਿਸੇ ਦਾ ਕੁਛ ਨਹੀਂ ਵਿਗੜਦਾ। ਤਾਂ ਆਦਮੀ ਨੂੰ ਹਰ ਨਿੱਕੀ ਨਿੱਕੀ ਗੱਲ ਉੱਤੇ ਗੁੱਸਾ ਨਹੀਂ ਕਰਨਾ ਚਾਹੀਦਾ, ਇਹਦੇ ਨਾਲ ਆਪਣਾ ਹੀ ਨੁਕਸਾਨ ਹੁੰਦਾ। ਸਿਆਣੇ ਕਹਿੰਦੇ ਨੇ ਤੌੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ, ਨਿਰਮਲ ਸਿੰਘ ਨੇ ਅਮਿਤ ਨੂੰ ਸਮਝਾਉਂਦਿਆਂ ਕਿਹਾ। ਨਵਾਂ ਨੌ ਦਿਨ ਪੁਰਾਣਾ ਸੌ ਦਿਨ। ਤਾਂ ਪੁਰਾਣੀ ਮਿੱਤਰਤਾ ਛੱਡ ਕੇ ਨਵੀਂ ਦੋਸਤੀ ਪਾਉਣੀ ਠੀਕ ਨਹੀਂ ਹੁੰਦੀ। ਤਾਂ ਇਹਦੇ ਵਿੱਚ ਅਵਿਜੋਤ ਪੁਰਾਣੀ ਕਾਰ ਵੇਚ ਕੇ ਜਿਹੜੀ ਕਿ ਨਵੀਂ ਕਾਰ ਖਰੀਦਣ ਦੀ ਜਿੱਦ ਕਰ ਰਿਹਾ ਸੀ, ਤਾਂ ਉਸਦੇ ਪਿਤਾ ਨੇ ਕਿਹਾ ਨਵੀਂ ਕਾਰ ਨੇ ਵੀ ਕਦੇ ਪੁਰਾਣੀ ਹੋ ਹੀ ਜਾਣਾ, ਤਾਂ ਅਜੇ ਪੁਰਾਣੀ ਕਾਰ ਵਧੀਆ ਕੰਮ ਸਾਰ ਰਹੀ ਹੈ, ਤੈਨੂੰ ਪਤਾ ਹੋਣਾ ਚਾਹੀਦਾ ਨਵਾਂ ਨੌ ਦਿਨ ਪੁਰਾਣਾ ਸੌ ਦਿਨ। ਅੱਗੇ ਹੈ ਥਰਟੀ ਸੈਵਨ, ਪਾਟਾ ਸੀਵੀਏ ਨਾ ਰੁੱਸਾ ਮਨਾਈਏ ਨੇ ਤਾਂ ਘਰ ਨਹੀਂ ਵੱਸਦੇ। ਜਦੋਂ ਸਮੇਂ ਸਿਰ ਮਨਾਉਣਾ ਅਤੇ ਸਿਉਣਾ ਜਿਹੜੇ ਕਿ ਗੁਣਕਾਰੀ ਹੁੰਦਾ, ਇਹ ਦੱਸਣਾ ਹੋਵੇ। ਤਾਂ ਮਾਤਾ ਜੀ ਨੇ ਪਰਮਜੀਤ ਨੂੰ ਸਮਝਾਉਂਦਿਆਂ ਕਿਹਾ ਕਿ ਜੇ ਤੇਰੀ ਦਰਾਣੀ ਤੈਨੂੰ ਨਹੀਂ ਬੁਲਾਉਂਦੀ ਤਾਂ ਤੂੰ ਉਸ ਨੂੰ ਬੁਲਾ ਲਿਆ ਕਰ, ਇਸੇ ਵਿੱਚ ਘਰ ਦੀ ਅਤੇ ਤੇਰੀ ਭਲਾਈ ਹੈ। ਸਿਆਣੇ ਨੇ ਕਿਹਾ ਹੈ ਜੇ ਪਾਟਾ ਸਿਵਾਈਏ ਨਾ ਰੁੱਸਾ ਮਨਾਈਏ ਨੇ ਤਾਂ ਘਰ ਨਹੀਂ ਵੱਸਦੇ। ਨੈਕਸਟ ਹੈ ਪਾਣੀ ਵਿੱਚ ਸੋਟਾ ਮਾਰਿਆ ਪਾਣੀ ਦੋ ਨਹੀਂ ਹੁੰਦੇ। ਤਾਂ ਇਹਦੇ ਵਿੱਚ ਹੈ ਵੀ ਜਦੋਂ ਏਕਤਾ ਹੋਵੇ ਤਾਂ ਉਹ ਵੱਖਰੇ ਵੱਖਰੇਵਾਂ ਨਹੀਂ ਹੋ ਸਕਦਾ, ਜਦੋਂ ਇਹ ਦੱਸਣਾ ਹੋਵੇ। ਤਾਂ ਜਗਤਾਰ ਸਿੰਘ ਨੇ ਆਪਣੇ ਭਰਾ ਅਵਤਾਰ ਸਿੰਘ ਦੇ ਪੁੱਤਰ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰਤਾ। ਤਾਂ ਉਸਦੀ ਭੂਆ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਕਿ ਪੁੱਤਰ ਛੋਟੀ ਮੋਟੀ ਗੱਲ ਤੋਂ ਇੱਕ ਦੂਜੇ ਤੋਂ ਟੁੱਟ ਕੇ ਨਹੀਂ ਬੈਠੀਦਾ, ਫਿਰ ਵੀ ਤੁਸੀਂ ਮਾਂ ਜਾਏ ਹੋ, ਠੀਕ ਹੈ। ਸਿਆਣੇ ਨੇ ਕਿਹਾ ਹੈ ਕਿ ਪਾਣੀ ਵਿੱਚ ਸੋਟਾ ਮਾਰਿਆ ਪਾਣੀ ਦੋ ਨਹੀਂ ਹੋ ਜਾਂਦੀ। ਅੱਗੇ ਹੈ ਕਿ ਬਹਿ ਕੇ ਖਾਧਿਆਂ ਤਾਂ ਖੂਹ ਵੀ ਨਖੁੱਟ ਜਾਂਦੇ ਨੇ। ਆਦਮੀ ਨੂੰ ਵਿਹਲਾ ਬਹਿ ਕੇ ਨਹੀਂ ਖਾਣਾ ਚਾਹੀਦਾ, ਸਗੋਂ ਕਮਾਈ ਕਰਨੀ ਚਾਹੀਦੀ ਆ। ਤਾਂ ਜੱਸੀ ਕੋਈ ਕੰਮ ਕਰਕੇ ਰਾਜੀ ਨਹੀਂ, ਪਿਓ ਦਾਦੇ ਤੋਂ ਮਿਲੀ ਜ਼ਮੀਨ ਦਾ ਠੇਕਾ ਲੈਂਦਾ ਅਤੇ ਖਰਚ ਦਿੰਦਾ। ਜਦੋਂ ਉਸਨੇ ਆਪਣੀ ਜ਼ਮੀਨ ਦਾ ਕੁਛ ਹਿੱਸਾ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਵੇਚ ਦਿੱਤਾ ਤਾਂ ਉਸਦੇ ਮਾਮਾ ਜੀ ਨੇ ਉਸ ਨੂੰ ਕਿਹਾ, ਇਸ ਤਰ੍ਹਾਂ ਕਦੋਂ ਤੱਕ ਚੱਲੇਗਾ, ਬਹਿ ਕੇ ਖਾਧਿਆਂ ਤਾਂ ਖੂਹ ਵੀ ਨਿਖੁੱਟ ਜਾਂਦੇ ਨੇ। ਅੱਗੇ ਫੋਰਟੀ ਨੰਬਰ 'ਤੇ ਬੇਗਾਨਾ ਮਹਿਲ ਵੇਖ ਕੇ ਆਪਣੀ ਕੁੱਲੀ ਨਹੀਂ ਢਾਈ ਦੀ। ਤਾਂ ਆਸਰਾ ਬਣਨ ਵਾਲੀ ਮਾੜੀ ਚੀਜ਼ ਦੇ ਨਾਲ ਹੀ ਸਬਰ ਕਰਨ ਦੀ ਸਿੱਖਿਆ ਦੇਣਾ ਹੋਵੇ, ਠੀਕ ਹੈ। ਤਾਂ ਇਹਦੇ ਵਿੱਚ ਹੈ ਕਿ ਕਾਲਜ ਦੇ ਵਿੱਚ ਪੜ੍ਹਦਾ ਜਗਵੀਰ ਆਪਣੇ ਪਿਤਾ ਨੂੰ ਕਹਿਣ ਲੱਗਿਆ ਕਿ ਬਾਪੂ ਜੀ, ਮੈਂ ਕਾਲਜ ਦੇ ਸਾਰੇ ਮੁੰਡੇ ਮੋਟਰਸਾਈਕਲਾਂ 'ਤੇ ਆਉਂਦੇ ਨੇ ਅਤੇ ਇਹ ਪੁਰਾਣਾ ਸਕੂਟਰ ਵੇਚ ਕੇ ਮੈਨੂੰ ਵੀ ਮੋਟਰਸਾਈਕਲ ਲਿਆ ਦਿਓ। ਤਾਂ ਉਸਦੇ ਬਾਪੂ ਨੇ ਕਿਹਾ, ਆਪਣਾ ਸਕੂਟਰ ਅਜੇ ਵਧੀਆ, ਆਪਾਂ ਨੂੰ ਹੋ ਅਜੇ ਹੋਰ ਬਥੇਰੇ ਖਰਚੇ ਨੇ, ਐਵੇਂ ਬੇਗਾਨਾ ਮਹਿਲ ਵੇਖ ਕੇ ਆਪਣੀ ਕੁੱਲੀ ਨਹੀਂ ਢਾਈਦੀ। ਨੈਕਸਟ ਹੈ, ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਫੋਰਟੀ ਵਨ। ਤਾਂ ਖਾਣ ਵਾਲਿਆਂ ਦੇ ਸਾਹਮਣੇ ਕੋਈ ਚੀਜ਼ ਨਹੀਂ ਟਿਕਦੀ। ਤਾਂ ਜਸ਼ ਦੀ ਮਾਸੀ ਜੀ ਮਾਸੀ ਜੀ ਉਸ ਲਈ ਚਾਕਲੇਟ ਲੈ ਕੇ ਆਏ ਤਾਂ ਜਸ਼ ਨੇ ਆਪਣੀ ਮੰਮੀ ਨੂੰ ਕਿਹਾ, ਮੰਮੀ, ਇਹ ਚਾਕਲੇਟ ਕੱਲ੍ਹ ਨੂੰ ਮੇਰੇ ਟਿਫਨ ਵਿੱਚ ਪਾ ਦਿਓ। ਦੂਜੇ ਦਿਨ ਸਵੇਰ ਜਦੋਂ ਉਸਦੀ ਮੰਮੀ ਨੇ ਫਰਿੱਜ ਵਿੱਚ ਵੇਖਿਆ ਤਾਂ ਚਾਕਲੇਟ ਉੱਥੇ ਨਹੀਂ ਸੀ। ਪੁੱਛਣ 'ਤੇ ਜਸ਼ ਨੇ ਦੱਸਿਆ ਕਿ ਉਹ ਤਾਂ ਉਸਨੇ ਹੀ ਖਾ ਲਿਆ। ਤਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਬਿੱਲੀ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਮੰਮੀ ਨੇ ਹੱਸਦੇ ਹੋਏ ਕਿਹਾ। ਅੱਗੇ ਹੈ ਫੋਰਟੀ ਟੂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ। ਤਾਂ ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਕਿ ਦੁਸ਼ਮਣੀ ਵਿੱਚ ਦੋਹਾਂ ਧਿਰਾਂ ਨੂੰ ਔਕੜਾਂ ਵੀ ਇੱਕੋ ਜਿਹੀਆਂ ਹੁੰਦੀਆਂ ਨੇ ਅਤੇ ਖੁੱਲ੍ਹਾਂ ਵੀ। ਜਦੋਂ ਮੁੰਡੇ ਵਾਲਿਆਂ ਨੇ ਨੂੰਹ ਨੂੰ ਤੰਗ ਕਰਨਾ ਸ਼ੁਰੂ ਕਰਤਾ ਤਾਂ ਉਸਦੇ ਭਰਾਵਾਂ ਨੇ ਮੁੰਡੇ ਦੇ ਬਾਪ ਨੂੰ ਕਿਹਾ, ਦੇਖੋ ਬਜ਼ੁਰਗੋ, ਸਾਡੀ ਕੁੜੀ ਨੂੰ ਤੰਗ ਨਾ ਕਰੋ, ਨਹੀਂ ਤਾਂ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਅਸੀਂ ਤਾਂ ਤੰਗ ਹੋਵਾਂਗੇ ਹੀ, ਤੁਸੀਂ ਵੀ ਤੰਗ ਹੋਵੋਗੇ। ਅੱਗੇ ਹੈ ਫੋਰਟੀ ਥ੍ਰੀ, ਭੰਡਾ ਭੰਡਾਰੇ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਜਦੋਂ ਕਿਸੇ ਬੰਦੇ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ ਹੀ ਜਾਣ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ। ਗੁਰਮੁਖ ਸਿੰਘ ਨੇ ਅਜੇ ਦੋ ਮਹੀਨੇ ਪਹਿਲਾਂ ਆਪਣੀ ਛੋਟੀ ਭੈਣ ਦਾ ਵਿਆਹ ਕੀਤਾ ਅਤੇ ਨਾਲ ਹੀ ਉਸਦੀ ਭੂਆ ਦੀ ਕੁੜੀ ਦਾ ਵਿਆਹ ਆ ਗਿਆ ਅਤੇ ਪਹਿਲੀ ਨਾਨਕ ਛੱਕ ਹੈ, ਕਬੀਲਦਾਰੀ ਵਿੱਚ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ। ਆਖੇ ਭੰਡਾ ਭੰਡਾਰੇ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਦੂਜੀ ਲੈ ਤਿਆਰ। ਅੱਗੇ ਹੈ, ਮੈਂ ਵੀ ਰਾਣੀ ਤੂੰ ਵੀ ਰਾਣੀ, ਕੌਣ ਭਰੇਗਾ ਘਰ ਦਾ ਪਾਣੀ। ਤਾਂ ਇਹ ਅਖਾਣ ਜਦੋਂ ਇਹ ਦੱਸਣ ਲਈ ਵਰਤੀ ਜਾਂਦੀ ਹੈ ਜਦੋਂ ਸਾਂਝੇ ਪਰਿਵਾਰ ਦੇ ਵਿੱਚ ਸਾਂਝੇ ਕੰਮ ਆਕੜ ਜਾਂ ਹਉਮੈ ਪਾਲ ਕੇ ਨਹੀਂ ਚੱਲਦੇ, ਠੀਕ ਹੈ। ਵੀਰਵੰਤੀ ਨੂੰ ਐਤਵਾਰ ਵਾਲੇ ਦਿਨ ਕਿਸੇ ਰਿਸ਼ਤੇਦਾਰ ਦੇ ਘਰ ਜਾਣਾ ਪਿਆ। ਦੁਪਹਿਰ ਤੱਕ ਜਦੋਂ ਵਾਪਸ ਘਰ ਪਹੁੰਚੀ ਤਾਂ ਉਸਦਾ ਘਰ ਦਾ ਸਾਰਾ ਕੰਮ ਖਿਲਰਿਆ ਪਿਆ ਸੀ ਅਤੇ ਉਸਦੀ ਧੀ ਟੈਲੀਵਿਜ਼ਨ ਦੇਖ ਰਹੀ ਸੀ ਅਤੇ ਨੂੰਹ ਸੁੱਤੀ ਪਈ ਸੀ। ਤਾਂ ਵੀਰਵੰਤੀ ਨੇ ਕਿਹਾ, ਦੋਹਾਂ ਨੂੰ ਆਖਿਆ ਕਿ ਠੀਕ ਹੈ, ਤੁਸੀਂ ਦੋਵੇਂ ਕਮਾਊ ਹੋ, ਪਰ ਆਪਣੇ ਘਰ ਦਾ ਕੰਮ ਕਰਨ ਦਾ ਕੋਈ ਮਿਹਣਾ ਨਹੀਂ ਹੁੰਦਾ। ਤੁਹਾਡਾ ਤਾਂ ਉਹ ਹਾਲ ਆ, ਆਖੇ ਮੈਂ ਵੀ ਰਾਣੀ ਤੂੰ ਵੀ ਰਾਣੀ, ਕੌਣ ਭਰੇਗਾ ਘਰ ਦਾ ਪਾਣੀ। ਅੱਗੇ ਹੈ, ਮਨ ਜੀਤੇ ਜੱਗ ਜੀਤ, ਮਨ ਨੂੰ ਜਿੱਤ ਕੇ ਹੀ ਜੱਗ ਨੂੰ ਜਿੱਤਿਆ ਜਾ ਸਕਦਾ। ਤਾਂ ਕਾਕਾ, ਕੋਈ ਵੀ ਔਗਣ ਅਜਿਹਾ ਨਹੀਂ ਜਿਸ ਤੋਂ ਜਿੱਤਿਆ ਨਾ ਜਾ ਸਕੇ, ਤਾਂ ਬਸ ਮਨ ਉੱਤੇ ਕਾਬੂ ਪਾਉਣ ਦੀ ਜ਼ਰੂਰਤ ਹੈ। ਗੁਰਬਾਣੀ ਦਾ ਕਥਨ ਹੈ, ਮਨ ਜੀਤੇ ਜਗ ਜੀਤ। ਸਮਾਜ ਦੇ ਵਿੱਚ ਫੈਲ ਰਹੇ ਨਸ਼ਿਆਂ ਦੇ ਕੋਹੜ ਤੋਂ ਸੁਚੇਤ ਕਰਦੇ ਪੁਸ਼ਪਿੰਦਰ ਦੇ ਦਾਦਾ ਜੀ ਨੇ ਉਸ ਨੂੰ ਕਿਹਾ। ਅੱਗੇ ਹੈ ਫੋਰਟੀ ਸਿਕਸ, ਮਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਭਾਈਚਾਰੇ ਵਿੱਚ ਸਾਰੇ ਬਰਾਬਰ ਹੁੰਦੇ ਨੇ। ਜਦੋਂ ਇਹ ਦੱਸਣਾ ਹੋਵੇ ਤਾਂ ਦਾਦਾ ਜੀ ਜਦੋਂ ਭਾਈਚਾਰਕ ਸਾਂਝ ਬਾਰੇ ਗੱਲ ਕਰਦੇ ਨੇ ਤਾਂ ਕਹਿੰਦੇ ਨੇ ਕਿ ਭਾਈਚਾਰੇ ਵਿੱਚ ਸਾਰੇ ਬਰਾਬਰ ਹੀ ਹੁੰਦੇ ਨੇ, ਮਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਪੈਸਿਆਂ ਦਾ ਕੀ ਹੈ, ਜਦੋਂ ਕਿਸੇ ਕੋਲ ਚਾਰ ਵੱਧ, ਕਦੇ ਕਿਸੇ ਕੋਲ ਚਾਰ ਵੱਧ ਹੁੰਦੇ ਨੇ ਅਤੇ ਕਦੇ ਕਿਸੇ ਕੋਲ ਚਾਰ ਘੱਟ।
ਅੱਗੇ ਹੈ ਫੋਰਟੀ ਸੈਵਨ, ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਤਾਂ ਆਪਣੇ ਘਰ ਦਾ ਕੰਮ ਕਰਨਾ ਮਾੜਾ ਨਹੀਂ ਹੁੰਦਾ। ਰਵਨੀਤ ਨੂੰ ਆਪਣੇ ਘਰ ਦੀ ਝਾੜ ਪੂੰਝ ਕਰਦਿਆਂ ਦੇਖ ਕੇ ਉਹਦੀ ਸਹੇਲੀ ਨੇ ਕਿਹਾ, ਤੇਰੇ ਪਾਪਾ ਤਾਂ ਅਫਸਰ ਨੇ ਅਤੇ ਤੁਹਾਡੇ ਘਰ ਨੌਕਰ ਵੀ ਨੇ, ਫਿਰ ਤੂੰ ਵੀ ਕੰਮ ਕਿਉਂ ਕਰਦੀ ਹੈ? ਰਵਨੀਤ ਨੇ ਹੱਸ ਕੇ ਕਿਹਾ, ਮੈਨੂੰ ਤਾਂ ਆਪਣਾ ਕੰਮ ਕਰਕੇ ਸੰਤੁਸ਼ਟੀ ਮਿਲਦੀ ਹੈ, ਆਪ ਕਰਕੇ ਸੰਤੁਸ਼ਟੀ ਮਿਲਦੀ ਹੈ। ਨਾਲੇ ਸਿਆਣਿਆਂ ਨੇ ਵੀ ਕਿਹਾ ਕਿ ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਨੈਕਸਟ ਹੈ ਰਾਣੀ ਆਪਣੇ ਪੈ ਇਹ ਹੋ ਗਿਆ। ਫੋਰਟੀ ਏਟ, ਬਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਪੱਕੀਆਂ ਹੋਈਆਂ ਆਦਤਾਂ ਕਿ ਛੇਤੀ ਨਹੀਂ ਮੁੱਕਦੀਆਂ। ਰਮਨੀਤ ਨੂੰ ਸ਼ੁਰੂ ਤੋਂ ਹੀ ਦੇਰੀ ਨਾਲ ਉੱਠਣ ਦੀ ਆਦਤ ਸੀ। ਹੁਣ ਉਸਨੂੰ ਨੌਕਰੀ ਮਿਲ ਗਈ ਅਤੇ ਉਹ ਆਪਣੇ ਦਫ਼ਤਰ ਵੀ ਅਕਸਰ ਲੇਟ ਹੀ ਪਹੁੰਚਦਾ। ਉਸਦਾ ਜਮਾਤੀ ਵੀ ਰਮ ਰਮਿੰਦਰ ਦੇ ਦਫ਼ਤਰ ਵਿੱਚ ਕੰਮ ਕਰਦਾ। ਤਾਂ ਇੱਕ ਦਿਨ ਉਸਨੇ ਰਮਿੰਦਰ ਨੂੰ ਕਿਹਾ, ਜਾਪਦਾ ਹੈ ਕਿ ਤੂੰ ਅਜੇ ਤੱਕ ਸਕੂਲ ਅਤੇ ਕਾਲਜ ਵਾਲੀਆਂ ਆਦਤਾਂ ਛੱਡੀਆਂ ਨਹੀਂ, ਤੇਰਾ ਤਾਂ ਉਹ ਹਾਲ ਹੈ ਤੇਰਾ ਤਾਂ ਉਹ ਹਾਲ ਜਾਪਦਾ ਆਖੇ ਬਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਨੈਕਸਟ ਹੈ ਫੋਰਟੀ ਨਾਈਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਤਾਂ ਵਿੱਦਿਆ ਨੇਕੀ ਅਤੇ ਉਪਕਾਰ ਸਿਖਾਉਂਦੀ ਹੈ। ਜਦੋਂ ਇਹ ਦੱਸਣਾ ਹੋਵੇ, ਦੋ ਦਹਾਕੇ ਪਹਿਲਾਂ ਸਾਡੇ ਪਿੰਡ ਵਿੱਚ ਸੀਨੀਅਰ ਸੈਕੰਡਰੀ ਸਕੂਲ ਬਣਿਆ ਸੀ, ਜਿਸ ਵਿੱਚ ਸਰਦਾਰ ਜਰਨੈਲ ਸਿੰਘ ਕਰਨੈਲ ਸਿੰਘ ਜੀ ਵਰਗੇ ਪ੍ਰਿੰਸੀਪਲ ਆਏ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਿੱਦਿਆ ਦੀ ਅਜਿਹੀ ਜੋਤ ਜਗਾਈ ਕਿ ਅੱਜ ਸਾਡੇ ਪਿੰਡ ਨੂੰ ਪੜ੍ਹਿਆ ਲਿਖਿਆ ਪਿੰਡ ਹੋਣ ਦਾ ਮਾਣ ਹੈ। ਉਹਨਾਂ ਦੀ ਪ੍ਰੇਰਨਾ ਨਾਲ ਉਚੇਰੀ ਸਿੱਖਿਆ ਪ੍ਰਾਪਤ ਕਰਕੇ ਬਹੁਤ ਸਾਰੇ ਲੋਕ ਉੱਚੇ ਅਹੁਦਿਆਂ 'ਤੇ ਪਹੁੰਚੇ ਨੇ। ਪਿੰਡ ਤਰੱਕੀ ਦੀਆਂ ਸਿਖਰਾਂ ਛੂਹ ਰਿਹਾ। ਉਹਨਾਂ ਨੇ ਤਾਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਵਾਕ ਸੱਚ ਕਰ ਵਿਖਾ ਦਿੱਤਾ ਹੈ। ਅੱਗੇ ਹੈ ਫਿਫਟੀ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਤਾਂ ਯੋਗ ਸਮਾਂ ਬੀਤਣ ਮਗਰੋਂ ਕੰਮ ਠੀਕ ਨਹੀਂ ਹੁੰਦਾ। ਤਾਂ ਸੁਖਦੇਵ ਸਾਰਾ ਸਾਲ ਤਾਂ ਪੜ੍ਹਿਆ ਨਹੀਂ, ਹੁਣ ਜਦੋਂ ਇਮਤਿਹਾਨ ਸਿਰ 'ਤੇ ਆ ਗਏ, ਕਦੇ ਉਹ ਆਪਣੀ ਜਮਾਤਾਂ ਜਮਾਤੀਆਂ ਤੋਂ ਨੋਟਸ ਮੰਗਦਾ ਫਿਰ ਰਿਹਾ ਅਤੇ ਕਦੇ ਅਧਿਆਪਕਾਂ ਤੋਂ ਮਹੱਤਵਪੂਰਨ ਪ੍ਰਸ਼ਨ ਪੁੱਛਣ ਲਈ ਜਾ ਰਿਹਾ। ਉਸ ਦੀ ਹਾਲਤ ਦੇਖ ਕੇ ਇੱਕ ਜਮਾਤੀ ਨੇ ਕਿਹਾ, ਇੰਨੇ ਥੋੜ੍ਹੇ ਸਮੇਂ ਵਿੱਚ ਹੁਣ ਤੂੰ ਕੀ ਕੀ ਪੜ੍ਹ ਲਵੇਂਗਾ? ਸਿਆਣਿਆਂ ਨੇ ਠੀਕ ਹੀ ਕਿਹਾ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਨੈਕਸਟ ਹੈਗੇ ਨੇ ਤੁਹਾਡੇ, ਹਾਂਜੀ, ਅਭਿਆਸ ਵਾਲੇ। ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਜਦੋਂ ਇਹ ਦੱਸਣਾ ਹੋਵੇ ਕਿ ਔਖਾ ਕੰਮ ਕਰਕੇ ਉਸ ਦੇ ਔਕੜਾਂ ਤੋਂ ਡਰਨਾ ਨਹੀਂ ਚਾਹੀਦਾ। ਤਾਂ ਇਹਦੇ ਵਿੱਚ ਵੀ ਜਦੋਂ ਦੇਸ਼ ਭਗਤਾਂ ਨੇ ਜਿਹੜੇ ਕਿ ਜੇਲ੍ਹ ਗਏ ਦੇਸ਼ ਭਗਤਾਂ ਨੂੰ ਇੱਕ ਮਿੱਤਰ ਨੇ ਸਜ਼ਾ ਅਤੇ ਜੇਲ੍ਹ ਦੇ ਜੀਵਨ ਤਕਲੀਫਾਂ ਤੋਂ ਬਚਣ ਲਈ ਸਰਕਾਰ ਤੋਂ ਮਾਫੀ ਮੰਗਣ ਲਈ ਕਿਹਾ, ਤਾਂ ਉਹਨਾਂ ਦੇ ਵਿੱਚੋਂ ਇੱਕ ਨੇ ਕਿਹਾ, ਇਸ ਚੀਜ਼ ਨੂੰ ਠੁਕਰਾਉਂਦੇ ਹੋਏ ਕਿਹਾ ਕਿ ਉਖਲੀ ਵਿੱਚ ਸਿਰ ਦਿੱਤਿਆਂ ਤਾਂ ਬੋਹਲਿਆਂ ਦਾ ਕੀ ਡਰ। ਠੀਕ ਹੈ। ਸੈਕਿੰਡ, ਆਪਣੀ ਅਕਲ 'ਤੇ ਪਰਾਇਆ ਧਨ ਬਹੁਤਾ ਜਾਪਦਾ। ਜਦੋਂ ਦੱਸਣਾ ਹੋਵੇ ਹੋਵੇ ਕਿ ਹਰ ਕੋਈ ਹਰ ਕੋਈ ਆਪਣੇ ਆਪ ਨੂੰ ਦੂਜਿਆਂ ਨਾਲੋਂ ਸਿਆਣਾ ਸਮਝਦਾ, ਪਰ ਪਰ ਧਨ ਦੇ ਸੰਬੰਧ ਦੇ ਵਿੱਚ ਦੂਜੇ ਉਸਨੂੰ ਅਮੀਰ ਲੱਗਦੇ ਨੇ। ਤਾਂ ਇਹਦੇ ਵਿੱਚ ਕੋਈ ਵੀ ਤੁਸੀਂ ਆਪਣੇ ਕੋਲੋਂ ਵਾਕ ਬਣਾ ਸਕਦੇ ਹੋ, ਠੀਕ ਹੈ। ਮੈਂ ਹੁਣ ਅਰਥ ਹੀ ਦੱਸੂੰਗੀ ਇਹਨਾਂ ਦੇ, ਠੀਕ ਹੈ। ਵਾਕ ਤੁਸੀਂ ਆਪਣੇ ਕੋਲੋਂ ਕੋਈ ਵੀ ਬਣਾ ਸਕਦੇ ਹੋ, ਠੀਕ ਹੈ। ਤਾਂ ਇਹਦੇ ਵਿੱਚ ਜਿਵੇਂ ਬਣ ਸਕਦਾ, ਜਿਵੇਂ ਤੁਸੀਂ ਬਣਾ ਸਕਦੇ ਹੋ ਕਿ ਰਾਮ ਹਮੇਸ਼ਾ ਜਿਹੜੇ ਕਿ ਸ਼ਾਮ ਦੀ ਇਸ ਗੱਲੋਂ ਹੀ ਤਾਰੀਫ ਕਰਦਾ ਕਿ ਉਸਦੇ ਕੋਲ ਧਨ ਬਹੁਤ ਜ਼ਿਆਦਾ, ਠੀਕ ਹੈ, ਅਤੇ ਉਹਨੇ ਵੱਡੀ ਕੋਠੀ ਪਾਈ ਹੋਈ ਹੈ। ਤਾਂ ਉਸਦੀ ਤਾਂ ਉਹ ਗੱਲ ਹੋਈ ਪਈ ਹੈ ਕਿ ਆਪਣੀ ਅਕਲ 'ਤੇ ਪਰਾਇਆ ਧਨ ਬਹੁਤਾ ਜਾਪਦਾ, ਠੀਕ ਹੈ। ਅਤੇ ਅੱਗੇ ਹੈ ਆਪਣਾ ਮਾਰੇਗਾ ਤਾਂ ਸਾਹਮਣੇ ਹੀ ਛੁੱਟੇਗਾ। ਆਪਣੇ ਅਤੇ ਪਰਾਏ ਦੇ ਇਹ ਜਿਹੜਾ ਵਿਚਲਾ ਅੰਤਰ ਦੱਸਣਾ ਹੋਵੇ ਵੀ ਆਪਣਾ ਅਤੇ ਪਰਾਏ ਦੇ ਵਿੱਚ ਜਦੋਂ ਆਪਾਂ ਨੇ ਅੰਤਰ ਦੱਸਣਾ ਹੋਵੇ ਵੀ ਆਪਣਾ ਆਪਣਾ ਹੀ ਹੁੰਦਾ, ਠੀਕ ਹੈ। ਤਾਂ ਇਹਦੇ ਵਿੱਚ ਆ ਜਾਊਗਾ ਕਿ ਭਾਈ ਆਪਣੇ ਆਪਣੇ ਹੀ ਹੁੰਦੇ ਨੇ, ਪਰਾਏ ਪਰਾਏ ਹੁੰਦੇ ਨੇ, ਆਪਦੇ ਲੜਦੇ ਵੀ ਰਹਿਣ ਤਾਂ ਵੀ ਇੱਕ ਦੂਜੇ ਦਾ ਦਰਦ ਵੰਡਾਉਂਦੇ ਨੇ, ਠੀਕ ਹੈ, ਤਾਂ ਪਰੰਤੂ ਪਰਾਏ ਨੂੰ ਕੋਈ ਹਮਦਰਦੀ ਨਹੀਂ ਹੁੰਦੀ। ਤਾਂ ਸਿਆਣਿਆਂ ਨੇ ਕਿਹਾ ਕਿ ਆਪਣਾ ਮਾਰੇਗਾ ਤਾਂ ਸਾਵੇਂ ਛੁੱਟੇਗਾ। ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਤਾਂ ਮਹੱਤਵਪੂਰਨ ਅਹੁਦਿਆਂ 'ਤੇ ਬੈਠ ਕੇ ਆਪਣੀ ਤਾਕਤ ਦਾ ਲਾਭ ਆਪਣੇ ਮਿੱਤਰ ਸੰਬੰਧੀਆਂ ਨੂੰ ਪਹੁੰਚਾਉਣਾ, ਤਾਂ ਉਦੋਂ ਇਹ ਅਖਾਣ ਵਰਤੀ ਜਾਂਦੀ ਆ। ਤਾਂ ਇਹਦੇ ਵਿੱਚ ਆ ਜਾਊਗਾ ਕਿ ਜਿਹੜੇ ਕਿ ਸਾਡੇ ਦੇਸ਼ ਦੇ ਵਰਤਮਾਨ ਭ੍ਰਿਸ਼ਟਾਚਾਰ ਭ੍ਰਿਸ਼ਟ ਰਾਜ ਪ੍ਰਬੰਧ ਦੇ ਵਿੱਚ ਯੋਗਤਾ ਪ੍ਰਾਪਤ ਨਿਪੁੰਨ ਵਿਅਕਤੀਆਂ ਨੂੰ ਤਾਂ ਕੋਈ ਪੁੱਛਦਾ ਨਹੀਂ, ਸਗੋਂ ਰਾ ਉੱਚੇ ਰਾਜਨੀਤਿਕ ਅਹੁਦਿਆਂ 'ਤੇ ਬੈਠੇ ਲੋਕ ਆਪਣੇ ਚਾਚਾ ਭਤੀਜਿਆਂ ਨੂੰ ਹੀ ਨੌਕਰੀਆਂ 'ਤੇ ਲਵਾਉਂਦੇ ਨੇ, ਠੀਕ ਹੈ। ਤਾਂ ਇਹ ਤਾਂ ਉਹ ਗੱਲ ਹੋਈ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਭਾਵ ਕਿ ਅਪ ਕਿਸੇ ਅਹੁਦੇ 'ਤੇ ਪਹੁੰਚ ਕੇ ਆਪਣੇ ਰਿਸ਼ਤੇਦਾਰਾਂ ਨੂੰ ਹੀ, ਮਿੱਤਰ ਸੰਬੰਧੀਆਂ ਨੂੰ ਹੀ ਲਾਭ ਪਹੁੰਚਾਉਣਾ। ਅੱਗੇ ਇੱਕ ਅਨਾਰ, ਅੱਗੇ ਫਿਫਥ, ਇੱਕ ਅਨਾਰ ਸੌ ਬਿਮਾਰ। ਜਦੋਂ ਚੀਜ਼ ਘੱਟ ਹੋਵੇ ਤਾਂ ਉਹਦੀ ਮੰਗ ਕਰਨ ਵਾਲੇ ਜ਼ਿਆਦਾ ਹੋਣ, ਚੀਜ਼ ਘੱਟ ਹੋਵੇ ਤਾਂ ਇਹਦੇ ਵਿੱਚ ਬਣ ਜੂਗਾ ਕਿ ਜਿਹੜੇ ਕਿ ਪਿੱਛੇ ਜੇ ਪਿਛਲੇ ਹਫ਼ਤੇ ਪੰਦਰਾਂ ਕਲਰਕ ਭਰਤੀ ਕਰਨ ਲਈ ਭਰਤੀ ਨਿਕਲੀ ਸੀ, ਠੀਕ ਹੈ, ਵੀ ਪੰਦਰਾਂ ਕਲਰਕ ਭਰਤੀ ਕਰਨੀ ਸੀ, ਪਰ ਇਸ ਭਰਤੀ ਲਈ ਅਪਲਾਈ ਕਰਨ ਵਾਲੇ ਜਿਹੜੇ ਕਿ, ਠੀਕ ਹੈ, ਜਾਂ ਆਪਾਂ ਕਹਿ ਸਕਦੇ ਕਿ ਅਰਜ਼ੀਆਂ ਦੇਣ ਵਾਲੇ ਜਿਹੜੇ ਕਿ ਵਿਦਿਆਰ ਅਰਜ਼ੀਆਂ ਦੇਣ ਵਾਲੇ ਉਮੀਦਵਾਰਾਂ ਦੀ ਗਿਣਤੀ ਦਸ ਹਜ਼ਾਰ ਸੀ। ਤਾਂ ਇਹ ਤਾਂ ਉਹ ਗੱਲ ਹੋਈ ਇੱਕ ਅਨਾਰ ਸੌ ਬਿਮਾਰ, ਠੀਕ ਹੈ। ਅੱਗੇ ਹੈ ਇੱਕ ਦਰ ਬੰਦ ਸੌ ਦਰ ਖੁੱਲ੍ਹਾ, ਹਮੇਸ਼ਾ ਆਸ ਆਸ਼ਵੰਦ, ਭਾਵ ਕਿ ਹਮੇਸ਼ਾ ਪੋਜ਼ੀਟਿਵ, ਠੀਕ ਹੈ, ਸਕਾਰਾਤਮਕ, ਆਸਵੰਦ ਰਹਿਣ ਦਾ ਉਪਦੇਸ਼ ਦੇਣਾ ਹੋਵੇ। ਤਾਂ ਜਦੋਂ ਮੇਰੀ ਪਰਦੇਸ ਦੇ ਵਿੱਚ ਪੜ੍ਹਨ ਗਈ ਧੀ ਦਾ ਉਸਦੇ ਉੱਥੇ ਰਹਿੰਦੇ ਮਾਮੇ ਨੇ ਉਸਦਾ ਖਰਚਾ ਚੁੱਕਣ ਤੋਂ ਇਨਕਾਰ ਕਰਤਾ, ਤਾਂ ਉਹ ਘਬਰਾ ਗਈ, ਪਰ ਮੈਂ ਉਸ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਬੇਟੀ, ਘਬਰਾਉਣ ਦੀ ਜ਼ਰੂਰਤ ਨਹੀਂ, ਸਿਆਣੇ ਬੰਦੇ ਕਹਿੰਦੇ ਨੇ ਕਿ ਇੱਕ ਦਰ ਬੰਦ ਸੌ ਦਰ ਖੁੱਲ੍ਹਾ, ਠੀਕ ਹੈ, ਤੇਰੀ ਪੜ੍ਹਾਈ ਦਾ ਖਰਚਾ ਤੋਰਨ ਲਈ ਤੈਨੂੰ ਕੋਈ ਹੋਰ ਨਾ ਹੋਰ ਕੋਈ ਹੀਲਾ ਵਸੀਲਾ ਬਣ ਜਾਏਗਾ। ਅੱਗੇ ਹੈ ਕੁੱਤਾ ਕੁੱਤੇ ਭੌਂਕਦੇ ਰਹਿੰਦੇ ਹਨ, ਹਾਥੀ ਲੰਘ ਜਾਂਦੇ ਨੇ। ਜਦੋਂ ਇਹ ਦੱਸਣਾ ਹੋਵੇ ਕਿ ਕੰਮ ਕਰਨ ਵਾਲੇ ਬੰਦੇ ਕਿਸੇ ਦੀ ਨੁਕਤਾਚੀਨੀ ਦੀ ਪਰਵਾਹ ਨਹੀਂ ਕਰਦੇ, ਤਾਂ ਇਹਦੇ ਵਿੱਚ ਮੇਰੇ ਦੋਸਤ ਨੇ ਰਸਮਾਂ ਰੀਤਾਂ ਅਤੇ ਜਾਤ ਬਰਾਦਰੀ ਤੋੜ ਕੇ ਆਪਣੀ ਮਰਜ਼ੀ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ, ਤਾਂ ਕਿਹਾ ਕਿ ਮੈਂ ਲੋਕਾਂ ਦੀ ਅਤੇ ਕਿਹਾ ਕਿ ਮੈਂ ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦਾ, ਕੁੱਤੇ ਭੌਂਕਦੇ ਰਹਿੰਦੇ ਹਨ, ਹਾਥੀ ਲੰਘ ਜਾਂਦੇ ਨੇ। ਅੱਗੇ ਹੈ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਵਾਉਂਦੀ ਹਾਂ। ਸੋਚ ਸਮਝ ਕੇ ਬੋਲਣ ਦੀ ਮਹੱਤਤਾ ਦੱਸਣੀ ਹੋਵੇ ਜਦੋਂ, ਤਾਂ ਇਹਦੇ ਵਿੱਚ ਦੇਖ ਤੇਰੀ ਬੇਸਮਝੀ ਭਰੀ ਨਿੱਕੀ ਜਿਹੀ ਗੱਲ ਕਰਕੇ ਕਿੰਨੇ ਪੁਆੜੇ ਖੜ੍ਹੇ ਹੋ ਗਏ ਨੇ, ਠੀਕ ਹੈ। ਸ਼ਾਮ ਦੀ ਮਾਤਾ ਜੀ ਨੇ ਉਸ ਨੂੰ ਕਿਹਾ, ਗੱਲ ਹਮੇਸ਼ਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਸਿਆਣੇ ਕਹਿੰਦੇ ਨੇ ਕਿ ਗੱਲ ਕਹਿੰਦੀ ਹੈ ਮੈਂ ਤੈਨੂੰ ਮੂੰਹੋਂ ਮੈਂ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਸ਼ਹਿਰੋਂ ਕਢਵਾਉਂਦੀ ਹਾਂ। ਅੱਗੇ ਹੈ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਘਰ ਦੀ ਮੁਰਗੀ ਦਾਲ ਬਰਾਬਰ, ਠੀਕ ਹੈ। ਉਸ ਸਮੇਂ ਗੱਲ ਵਰਤੀ ਜਾਂਦੀ ਹੈ ਅਖਾਣ, ਠੀਕ ਹੈ, ਵੀ ਜਦੋਂ ਕੋਈ ਆਪਣੀ ਚੀਜ਼ ਨੂੰ ਨਿੰਦੇ ਪਰ ਪਰਾਈ ਦੀ ਪ੍ਰਸ਼ੰਸਾ ਕਰੇ। ਦੇਖੋ ਬਲਦੇਵ ਆਪਣਾ ਭਰਾ ਮੰਨਿਆ ਪਰਮੰਨਿਆ ਡਾਕਟਰ ਹੈ, ਠੀਕ ਹੈ, ਉਹਦਾ ਭਰਾ, ਪਰ ਉਸਨੂੰ ਦਵਾਈ ਦੇ ਵਿੱਚ ਵਿਸ਼ਵਾਸ ਹੀ ਨਹੀਂ, ਉਹ ਦੂਜੇ ਡਾਕਟਰ ਦੇ ਕੋਲ ਦਵਾਈ ਲੈਣ ਜਾਂਦਾ। ਇਹ ਤਾਂ ਉਹ ਗੱਲ ਹੋਈ ਆ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਅੱਗੇ ਹੈ ਤੂੰ ਤੂੰ ਮੇਰਾ ਮੁੰਡਾ ਖਿੜਾ, ਮੈਂ ਤੇਰੀ ਖੀਰ ਖਾਂਦੀ ਹਾਂ। ਜਦੋਂ ਕੋਈ ਕਿਸੇ ਤੋਂ ਕੰਮ ਵੀ ਲਵੇ, ਉਲਟਾ ਉਸਦਾ ਵੀ ਨੁਕਸਾਨ ਕਰ ਦੇਵੇ, ਠੀਕ ਹੈ, ਤਾਂ ਮਤਲਬ ਕਿ ਨਾਲੇ ਆਪਣਾ ਮਤਲਬ ਕੱਢ ਲਏ, ਨਾਲੇ ਉਹਦਾ ਨੁਕਸਾਨ ਕਰ ਦੇਵੇ, ਤਾਂ ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਆ।
ਇਹ ਤੁਸੀਂ ਆਪਣੇ ਕੋਲ ਹੁਣ ਜਿਵੇਂ ਮਰਜ਼ੀ ਬਣਾ ਸਕਦੇ ਹੋ। ਸੋ ਇਹ ਸੀ ਤੁਹਾਡੀਆਂ ਅਖਾਉਤਾਂ। Thanks.